ਜ਼ਿਆਦਾ ਤਾਂ ਫਿਰ ਹੁਣ ਅਕਾਲੀਆਂ ਦੀ ਲੱਗੀ ਸਾਨੂੰ।
ਪਿਛਲੇ ਤਾਂ ਇਹ ਤੋਂ 100 ਗੁਣ ਚੰਗੇ ਸੀ ਇਹ ਹਿਸਾਬ ਨਾਲ ਜੇ ਦੇਖਿਆ ਜਾਵੇ।
ਕਿਹੜੀ ਪਾਰਟੀ ਪਸੰਦ ਹੈ?
congress.
ਪਾਰਟੀ ਤਾਂ ਅਕਾਲੀ ਹੈ ਜੀ।
ਕੰਮ ਤਾਂ ਚਲੋ ਕਰ ਰਹੇ ਨੇ ਜੀ, ਵਧੀਆ ਕਰਿਆ congress ਨੇ, ਵਧੀਆ ਕਰਿਆ ਜੀ।
ਇਸ ਵਾਰ ਤੁਹਾਨੂੰ ਕੀ ਲੱਗਦਾ ਫਿਰ ਤੁਹਾਡਾ ਐਮਪੀ ਕਿਹੜਾ ਹੋਣਾ ਚਾਹੀਦਾ, ਕਿਹੜੀ ਪਾਰਟੀ ਦਾ?
ਪੰਜਾਬ ਜਾਵੇ ਢੱਠੇ ਖੂਹ ਦੇ ਵਿੱਚ, ਸਾਡਾ ਆਪਣਾ ਵਿਕਾਸ ਹੈ ਜਿਹੜਾ ਉਹ ਹੁੰਦਾ ਰਹੇ। ਆਪਣਾ ਵਿਕਾਸ ਕਰ ਰਹੇ ਨੇ, ਨਾ ਕਿ ਸਟੇਟ ਦਾ ਵਿਕਾਸ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪਟਿਆਲਾ ਸੀਟ ਤੋਂ ਸਾਰੇ ਉਮੀਦਵਾਰ ਵੀ ਐਲਾਨੇ ਜਾ ਚੁੱਕੇ ਨੇ। ਵੱਖ-ਵੱਖ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ, ਸੱਥ ਵਿੱਚ ਪਹੁੰਚੇ ਹਾਂ। ਬਹੁਤ ਸਾਰੇ ਬਜ਼ੁਰਗ ਨੌਜਵਾਨ ਇੱਥੇ ਬੈਠੇ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਵੀਰੇ?
ਸਤਨਾਮ ਜੀ।
ਕਿਹੜੀ ਪਾਰਟੀ ਪਸੰਦ ਹੈ?
ਹੈਂ?
ਪਾਰਟੀ ਕਿਹੜੀ?
congress.
congress.
ਹੂੰ।
ਕਿਹੜੇ ਕੰਮ ਵਧੀਆ ਲੱਗੀ congress ਦੇ?
ਕੰਮ ਤਾਂ ਸਾਰੇ ਵਧੀਆ ਕਰਦੇ ਨੇ।
ਅੱਛਾ।
ਹੂੰ।
ਤੇ ਐਤਕੀ ਪਟਿਆਲੇ ਤੋਂ ਤੁਹਾਡੇ ਸਾਰੇ ਉਮੀਦਵਾਰ ਐਲਾਨੇ ਗਏ ਨੇ, congress ਤੇ ਖੜੇ ਨੇ ਡਾਕਟਰ ਧਰਮਵੀਰ ਗਾਂਧੀ ਹੈ ਨਾ, ਉਹਨਾਂ ਨੂੰ ਸਪੋਰਟ ਕਰ ਰਹੇ ਹੋ ਫਿਰ?
ਹਾਂ।
ਅੱਛਾ, ਕੀ ਜਿੱਤ ਜਾਣਗੇ ਫਿਰ?
ਜਿੱਤੇ ਜਾਣਗੇ।
ਅੱਛਾ, ਪੰਜਾਬ 'ਚੋਂ 13 ਸੀਟਾਂ ਨੇ, ਕਿੰਨੀਆਂ ਕੁ ਸੀਟਾਂ ਲੈ ਜੂਗੀ congress ਤੁਹਾਡੇ ਹਿਸਾਬ ਨਾਲ?
ਵਧੀਆ ਲੈ ਜੂ ਜੀ।
ਫਿਰ ਵੀ ਅੰਦਾਜ਼ੇ ਨਾਲ?
ਲੈ ਜਾਣਗੇ ਵਧੀਆ।
ਅੱਛਾ, ਤੇ ਪਹਿਲੇ congress ਦੇ ਕੈਪਟਨ ਅਮਰਿੰਦਰ ਸਿੰਘ ਸੀ ਮੁੱਖ ਮੰਤਰੀ ਹੈ ਨਾ, congress ਸਰਕਾਰ ਰਹੀ ਹੈ, ਉਦੋਂ ਕੰਮ ਹੋਏ ਨੇ?
ਹਾਂ।
ਹੋਏ ਨੇ?
ਹਾਂ ਜੀ, ਹਾਂ।
ਠੀਕ ਹੈ, ਧੰਨਵਾਦ। ਕੀ ਨਾਮ ਅੰਕਲ ਜੀ?
ਹਰਭਜਨ ਸਿੰਘ ਜੀ।
ਅੰਕਲ ਜੀ, ਕਿਹੜੀ ਪਾਰਟੀ ਪਸੰਦ ਹੈ?
ਪਾਰਟੀਆਂ ਸਾਰੇ ਪਸੰਦ ਨੇ ਜੀ, ਜੇ ਕੰਮ ਕਰਨਗੇ ਤਾਂ ਹੀ ਆ।
ਮਤਲਬ ਤੁਹਾਨੂੰ ਉਮੀਦਵਾਰ ਦੇਖ ਕੇ ਵੋਟ ਪਾਉਂਗੇ?
ਇਹ ਹਾਂ, ਦਿਹਾੜੀਦਾਰ ਬੰਦੇ ਆ ਜੀ, ਉਹੀ ਗੱਲ ਹੈ ਵੀ ਜਿਹਾ ਜਿਹਾ ਸਾਨੂੰ ਕੋਈ ਕੰਮ ਕਰੂਗਾ।
ਕੀ ਲੱਗਦਾ ਵੀ ਹੁਣ ਤੱਕ ਕੰਮ ਵਧੀਆ ਕਿੰਨੇ ਕਰਿਆ?
ਕੰਮ ਤਾਂ ਚਲੋ ਕਰ ਰਹੇ ਨੇ ਜੀ, ਵਧੀਆ ਕਰਿਆ congress ਨੇ, ਵਧੀਆ ਕਰਿਆ ਜੀ।
congress ਨੇ?
ਹਾਂਜੀ।
ਠੀਕ ਹੈ।
ਹਾਂਜੀ।
ਉਹਦੇ ਡਾਕਟਰ ਧਰਮਵੀਰ ਗਾਂਧੀ ਖੜਾ ਰਹੇ ਨੇ ਤੁਹਾਡੇ ਇੱਥੋਂ ਐਮਪੀ, ਤੇ ਕੀ ਲੱਗਦਾ ਉਹਨਾਂ ਦੇ ਕਿੰਨਾ ਕੁ ਪ੍ਰਭਾਵ ਨਜ਼ਰ ਆ ਰਿਹਾ?
ਵਧੀਆ ਆ ਰਿਹਾ ਜੀ, ਵਧੀਆ ਆ ਰਿਹਾ।
ਪਹਿਲਾਂ congress ਦੇ ਤੁਹਾਡੇ ਉਹ ਸੀਗੇ ਆਪਣਾ ਮਹਾਰਾਣੀ ਪ੍ਰਨੀਤ ਕੌਰ ਹਨਾ, ਉਹ ਇਸ ਵਾਰ bjp 'ਚ ਚਲੇ ਗਏ, ਤੇ ਫਿਰ ਲੋਕ ਕੀ ਕਰਨ ਪਿੱਛੋਂ?
ਨਹੀਂ ਜੀ, ਕੋਈ ਇਹਦੇ 'ਚ ਉਹ ਨਹੀਂ ਜੀ।
ਹਾਂਜੀ।
ਕੋਈ ਉਹ ਨਹੀਂ ਲੱਗ ਰਿਹਾ ਜੀ।
ਅੱਛਾ।
ਹਾਂਜੀ।
ਇਹ ਜਿਹੜੇ ਧਰਮਵੀਰ ਗਾਂਧੀ ਦੀ ਗੱਲ ਕਰੀਏ ਤਾਂ ਪੋਸਤ ਦੀ ਖੇਤੀ ਦੀ ਗੱਲ ਕਰ ਰਹੇ ਨੇ, ਪਿੱਛੇ ਜੇ ਵੀ ਬਿਆਨ ਇਹਦਾ ਸਾਹਮਣੇ ਆਇਆ ਇਹਨਾਂ ਦਾ ਕੱਲ੍ਹ, ਤੇ ਠੀਕ ਹੈ ਜੇ ਹੋਵੇ?
ਨਹੀਂ, ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ ਜੀ।
ਫਿਰ ਨੌਜਵਾਨ ਨਸ਼ੇ ਨਾਲ ਬਚ ਜਾਣਗੇ ਇਹਦੇ ਨਾਲ?
ਨਹੀਂ, ਘਟਣਾ ਚਾਹੀਦਾ ਜੀ, ਘਟਣਾ ਚਾਹੀਦਾ ਨਸ਼ੇ ਤਾਂ, ਨਸ਼ਾ ਤਾਂ ਘਟਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ। ਕੀ ਨਾਮ ਹੈ ਬਾਬਾ ਜੀ?
ਫੌਜੀ ਨਹੀਂ ਕਰ।
ਤੁਸੀਂ ਨਾਮ ਦੱਸੋ ਜੀ, ਉਹਨਾਂ ਦਾ ਵੀ ਕਰੂੰਗਾ।
ਲਾਭ ਸਿੰਘ ਹੈ ਜੀ।
ਠੀਕ ਹੈ, ਉਹਨਾਂ ਦੇ ਵਿਚਾਰ ਵੀ ਲਵਾਂਗੇ। ਤੇ ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਕਿਹੜੀ ਪਸੰਦ ਆਈ?
ਜਿਹੜੀ ਵਧੀਆ ਹੋਊਗੀ ਜੀ ਉਹਨੂੰ ਪਾ ਦਾਂਗੇ ਬਸ।
ਵਧੀਆ ਲੱਗੀ ਕਿਹੜੀ ਹੁਣ ਤੱਕ ਤੁਹਾਨੂੰ?
ਵਧੀਆ ਤਾਂ ਹੁਣ ਆਈ ਲੱਗੀ ਆ, ਪਹਿਲਾਂ ਆਪਦਾ ਅਕਾਲੀ ਲੱਗੇ, ਫੇਰ ਆ congress ਲੱਗੀ ਜਣੀ ਆਪਦਾ ਗੱਲੋਂ ਆ ਕੇ।
ਹਾਂ, ਹਾਂ, ਜ਼ਿਆਦਾ ਵਧੀਆ ਕਿਹੜੀ ਲੱਗੀ?
ਹਾਂ, ਜ਼ਿਆਦਾ ਤਾਂ ਫਿਰ ਹੁਣ ਅਕਾਲੀਆਂ ਦੀ ਲੱਗੀ ਸਾਨੂੰ।
ਅੱਛਾ।
ਫੇਰ ਆ ਤੇ congress ਨੇ ਵੀ ਆਪਦਾ ਵਧੀਆ ਕੰਮ ਕਰੇ ਨੇ, ਗੱਲੋਂ ਆ ਕੇ ਫਿਰ ਦੂਏ ਲੋਟ ਹੋਣ ਲੱਗ ਗਏ।
ਅੱਛਾ, ਤੁਸੀਂ ਅਕਾਲੀ ਦਲ ਦੀ ਗੱਲ ਕਰੀ ਹੈ, ਕਦੋਂ ਦੀ ਗੱਲ ਕਰ ਰਹੇ ਹੋ ਤੁਸੀਂ? ਜਦੋਂ ਪ੍ਰਕਾਸ਼ ਬਾਦਲ ਮੁੱਖ ਮੰਤਰੀ ਸੀ ਕਿ ਬਾਅਦ ਦੀ ਗੱਲ ਹੈ?
ਜਦ ਬੜਾ ਬੜਾ ਬਾਦਲ ਉਹ ਮੁੱਖ ਮੰਤਰੀ ਸੀ।
ਅੱਛਾ, ਕੰਮ
ਜੱਦੀ ਜੱਦੀ ਗੱਲ ਕਰਦੇ ਆ ਜੀ।
ਉਹਨਾਂ ਦਾ ਕਿਹੜਾ ਕੰਮ ਪਸੰਦ ਆਇਆ ਤੁਹਾਨੂੰ, ਉਦੋਂ ਦੀ ਗੱਲ ਕਰ ਰਹੇ ਹੋ?
ਉਹ ਜਿਹੜੀ ਹੁਣ ਆਹੀ ਆ ਸਾਨੂੰ ਤਾਂ ਵੀ ਆ, ਚਲੋ ਮੋਟਰਾਂ ਮੋਟਰਾਂ ਲਵਾਤੀਆਂ, ਬਾਕੀ ਭਾਈ ਮਾੜਾ ਮੋਟਾ ਊਂ ਲਾਈਟ ਲੂਟ ਦੇਈ ਗਏ ਨੇ, ਹੋਰ ਤਾਂ ਕੋਈ ਉਹ ਨਹੀਂ। ਆਹ ਗੱਲ ਹੈ।
ਠੀਕ ਹੈ।
ਹਾਂ।
ਉਸ ਤੋਂ ਬਾਅਦ ਫਿਰ ਅਕਾਲੀ ਦਲ ਦਾ ਸਿਸਟਮ ਹੁਣ ਠੀਕ ਨਹੀਂ ਲੱਗ ਰਿਹਾ ਤੁਹਾਨੂੰ?
ਨਾ ਜੀ, ਹੁਣ ਹਾਲੇ ਕੋਈ ਠੀਕ ਨਹੀਂ ਲੱਗਦਾ।
Sukhbirbadal ਕਹਿੰਦੇ ਵੀ ਸਾਰੀ ਕੰਮ ਅਸੀਂ ਕਰੇ ਨੇ।
ਹੂੰ।
Sukhbirbadal ਨਹੀਂ ਠੀਕ ਲੱਗਿਆ?
ਨਾ, ਉਹ ਨਹੀਂ ਸਾਨੂੰ ਠੀਕ ਲੱਗਿਆ।
ਅੱਛਾ, ਉਹ ਕਾਹਤੋਂ ਮਤਲਬ?
ਉਹ ਪਤਾ ਨਹੀਂ ਗਾ, ਬਸ ਊਂ ਇਹ ਕੋਈ
ਗਲਤੀਆਂ ਹੋਈਆਂ ਨੇ ਇਹਨਾਂ ਤੋਂ?
ਗਲਤੀਆਂ ਹੀ ਹੋਈਆਂ ਵੀ ਹੋਣਗੀਆਂ।
ਠੀਕ ਹੈ।
ਚੰਗਾ ਜੀ।
ਫਿਰ ਮਾੜਾ ਜਿਹਾ ਦੱਸ ਦਿਓ ਵੀ 2 ਸਾਲਾਂ ਤੋਂ ਮਾਨ ਸਰਕਾਰ ਆਈ ਹੈ, ਇਹਦਾ ਕੋਈ ਲੱਗਿਆ ਠੀਕ ਕਿ ਨਹੀਂ ਲੱਗਿਆ?
ਉਹ ਠੀਕ ਤੇ।
ਉਹ ਠੀਕ ਸੀ।
ਹਾਂ ਹਾਂ, ਉਹ ਠੀਕ ਤੇ।
ਠੀਕ ਹੈ। ਫਿਰ ਐਂ ਦੱਸੋ ਵੀ ਅਕਾਲੀ ਦਲ ਨੂੰ ਹੁਣ ਕਿੰਨੀਆਂ ਕੁ ਸੀਟਾਂ ਆ ਜਾਣਗੀਆਂ 13 ਚੋਂ?
ਹੁਣ ਦੇਖੋ ਜੀ, ਰੱਬ ਨੂੰ ਪਤਾ, ਹੁਣ ਸਾਨੂੰ ਨਹੀਂ ਪਤਾ ਇਹ ਗੱਲ। ਐਵੇਂ ਮੈਂ ਤੁਹਾਨੂੰ
ਤੁਹਾਡੇ ਐਨ ਕੇ ਸ਼ਰਮਾ ਨੇ ਇੱਥੋਂ ਅਕਾਲੀ ਦਲ ਤੋਂ, ਫਿਰ ਉੱਧਰ ਸਪੋਰਟ ਕਰੂੰਗਾ ਐਤਕੀ?
ਹੈ ਜੀ।
ਤੁਹਾਡੇ ਐਨ ਕੇ ਸ਼ਰਮਾ ਖਿਲਾਰੇ ਨੇ ਅਕਾਲੀ ਦਲ ਤੋਂ, ਫਿਰ ਉੱਧਰ ਸਪੋਰਟ ਕਰੋਗੇ ਐਤਕੀ?
ਹਾਂ, ਕਰਾਂਗੇ, ਕਰਾਂਗੇ।
ਠੀਕ ਹੈ, ਧੰਨਵਾਦ ਜੀ।
ਹਾਂ ਜੀ।
ਕੀ ਨਾਮ ਹੈ ਅੰਕਲ ਜੀ?
ਸੂਬੇਦਾਰ ਗੁਰਨਾਹਰ ਸਿੰਘ।
ਠੀਕ ਹੈ ਜੀ। ਸੂਬੇਦਾਰ ਸਾਹਿਬ, ਸਾਰੀਆਂ ਪਾਰਟੀਆਂ ਤੁਸੀਂ ਦੇਖੀਆਂ ਨੇ ਹੁਣ ਤੱਕ, ਨਵੀਂ ਵੀ ਦੇਖ ਰਹੇ ਹੋ, ਕਿਹੜੀ ਠੀਕ ਲੱਗੀ?
ਫਿਲਹਾਲ ਤਾਂ ਸਭ ਆਪਣਾ ਆਪਣਾ ਹਿੱਤ ਦੇਖਦੇ ਨੇ ਜਿਹੜੇ ਲੀਡਰ ਨੇ। ਜੇ ਦੇਖਿਆ ਜਾਵੇ ਹੁਣ ਜੋ ਇਹ ਹਾਲਤ ਅੱਜ ਇਹਨਾਂ ਨੇ ਬਣਾ ਰੱਖੇ ਨੇ, ਜਿਹਨੂੰ ਇੱਧਰੋਂ ਟਿਕਟ ਨਹੀਂ ਮਿਲਦੀ ਚੱਕ ਕੇ ਝੋਲੀ ਦੂਏ ਪਾਸੇ ਹੋ ਜਾਂਦਾ, ਦੂਆ ਦੂਏ ਪਾਸੇ ਹੋ ਜਾਂਦਾ। ਠੀਕ ਹੈ ਨਾ? ਹੁਣ ਇਹਨਾਂ ਨੂੰ ਲੋਕਾਂ ਨਾਲ ਮਤਲਬ ਨਹੀਂ, ਲੋਕਾਂ ਦੇ ਮੁੱਦਿਆਂ ਨਾਲ ਮਤਲਬ ਨਹੀਂ, ਇਹਨਾਂ ਨੂੰ ਜੋ ਮਤਲਬ ਹੈ ਸਿਰਫ ਤੇ ਸਿਰਫ ਆਪਣੀ ਕੁਰਸੀ ਨਾਲ ਮਤਲਬ ਹੈ ਫਸਟਲੀ। ਸੈਕੰਡਲੀ, ਜੋ ਪੰਜਾਬ ਦੇ ਮੁੱਦੇ ਨੇ, ਭਾਵੇਂ ਭਗਵੰਤ ਮਾਨ ਹੋਵੇ ਜਾਂ ਹੋਵੇ bikrammajithia ਜਾਂ ਕੋਈ ਹੋਰ, ਕੋਈ ਵੀ ਨਹੀਂ ਹੋ, ਕੋਈ ਵੀ ਲੀਡਰ ਹੋਵੇ, ਉਹ ਸਿਰਫ ਆਪਣੇ ਹਿੱਤ ਦੇਖ ਰਿਹਾ। ਅੱਜ ਭਗਵੰਤ ਮਾਨ ਸਾਹਿਬ ਮਜੀਠੀਏ ਨਾਲ ਟਵਿੱਟਰ 'ਤੇ ਉਹ ਕਰਕੇ, ਮਤਲਬ ਬਾਹਰ ਛੇੜ ਕੇ, ਉਹ ਉਹਨਾਂ ਨਾਲ ਮੁੱਦਿਆਂ ਨਾਲ ਜਾਂ ਉਹਦੇ ਘੋੜੇ ਕਿੱਥੇ ਨੇ ਜਾਂ ਬੱਚੇ ਦਾ ਮਾਮਾ ਕੌਣ ਹੈ, ਭਾਣਜਾ ਕੌਣ ਹੈ, ਉਹਦੇ ਨਾਲ ਜਨਤਾ ਨੂੰ ਮਤਲਬ ਨਹੀਂ। ਜਨਤਾ ਦਾ ਦੱਸੋ ਉਹਦੇ ਨਾਲ ਕੀ ਫਾਇਦਾ ਹੋਊਗਾ? ਇੱਕ ਮੁੱਖ ਮੰਤਰੀ, ਸਟੇਟ ਦਾ ਮੁੱਖ ਮੰਤਰੀ ਜਦੋਂ ਇਹੋ ਜਿਹੇ ਬਿਆਨ ਦੇ ਰਿਹਾ ਹੈ, ਇੱਕ ਉਹਨੂੰ ਕੀ ਲੋੜ ਸੀ ਮਲੂਕਾ ਦੀ? ਜੋ ਨੂੰਹ ਰਾਣੀ ਸੀ ਉਸਨੇ ਰਿਜ਼ਾਈਨ ਦਿੱਤਾ ਤਾਂ ਉਹਨੂੰ ਕਹਿ ਰਿਹਾ ਮੈਂ ਤੇਰਾ ਡਿਊਜ਼ ਰੋਕ ਲੂੰਗਾ। ਕੌਣ ਹੁੰਦਾ ਡਿਊਜ਼ ਰੋਕਣ ਵਾਲਾ?
ਇਹ ਪਾਵਰਾਂ ਸਟੇਟ ਕੋਲ ਨਹੀਂ ਹੈਗੀਆਂ, ਸੈਂਟਰ ਕੋਲ ਨੇ?
ਕਿ ਨੋ, ਇਹ ਸੈਂਟਰ ਉਹਦੀ ਇੰਪਲਾਈ, ਜੋ ਇੰਪਲਾਈ ਅਥਾਰਟੀ ਹੈ, ਜੋ ਅਪੈਂਟਡ ਅਥਾਰਟੀ ਹੈ, ਅਪੈਂਟਡ ਅਥਾਰਟੀ ਹੀ ਇਨ ਪਾਵਰ ਹੈ ਨਾ। ਜੇ ਮੈਨੂੰ ਕੋਈ ਅਪੈਂਟ ਕਰਦਾ ਹੈ, ਯੂਪੀਐਸਸੀ ਨਹੀਂ, ਆਈਏਐਸ ਸੀ, ਆਈਏਐਸ ਸੀ ਤੋਂ ਆਈਏਐਸ ਦੀ ਅਪੈਂਟਿੰਗ ਅਥਾਰਟੀ ਸੈਂਟਰ ਹੈ।
ਆਈਐਸ ਸੀਗੀ।
ਤੋ ਸੈਂਟਰ ਹੀ ਸੈਂਟਰ ਨੇ, ਉਹ ਉੱਥੇ ਕੋਈ ਬੇਵਕੂਫ ਥੋੜ੍ਹੀ ਖੜ੍ਹੇ ਸੀ ਜਦੋਂ ਉਹਨੂੰ ਉਹਦੇ ਵਿੱਚ ਸ਼ਾਮਲ ਕੀਤਾ ਭਾਜਪਾ ਦੇ ਵਿੱਚ।
ਹੁਣ ਇਹ ਬਿਆਨ, ਇਹੋ ਜਿਹੇ ਛੋਟੇ ਬਿਆਨ ਇੱਕ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੇ। ਜੋ ਮੌਜੂਦਾ ਮੁੱਖ ਮੰਤਰੀ ਹੈ, ਜਿਸ ਨੇ ਸਟੇਟ ਚਲਾਉਣੀ ਹੈ, ਸਟੇਜ ਨਹੀਂ ਚਲਾ ਰਿਹਾ ਉਹ। ਉਹ ਸਟੇਟ ਦਾ ਮੁੱਖ ਮੰਤਰੀ ਹੈ ਇੱਕ ਪ੍ਰੈਜ਼ੈਂਟ, ਉਹਦਾ ਇਹ ਫਰਜ਼ ਥੋੜ੍ਹੀ ਬਣਦਾ ਕਿ ਉਹ ਪਹਿਲਾਂ ਵਾਂਗੂ ਜਿਵੇਂ ਯੋਗ ਚੱਲਦੇ ਸੀ ਲੋਕਾਂ ਨੂੰ ਖੁਸ਼, ਲੋਕ ਉਹਦੇ ਨਾਲ ਖੁਸ਼ ਜ਼ਰੂਰ ਹੋ ਜਾਂਦੇ ਨੇ, ਪਰ ਜਿਹੜਾ ਥੋੜ੍ਹਾ ਜਿਹਾ ਕੁਛ ਸਮਝਦਾਰ ਤਬਕਾ ਹੈ ਉਹਦੇ ਨਾਲ ਬੜਾ ਵੱਡਾ ਇਫੈਕਟ ਪੈ ਰਿਹਾ ਉਸ ਚੀਜ਼ ਦੇ ਉੱਤੇ।
ਮਤਲਬ ਜਿਹੜਾ ਉਹਨਾਂ ਦਾ ਰੁਤਬਾ ਹੈ, ਪੂਰੇ ਸਟੇਟ ਦੇਖ ਰਹੇ ਨੇ, ਉਹ ਵੱਡੀ ਗੱਲ ਕਰਨੀ ਚਾਹੀਦੀ ਹੈ। ਕੋਈ ਨਿੱਕੇ ਮੋਟੇ ਮੁੱਦਿਆਂ ਵਾਸਤੇ ਇਹਨਾਂ ਦੇ MLA ਹੈਗੇ ਨੇ।
ਇਹਨਾਂ ਦੇ MLA ਨੂੰ ਤਾਂ ਬੋਲਣ ਦੀ ਪਾਵਰ ਹੀ ਨਹੀਂ। MLA ਤਾਂ ਉਹ ਸਾਂਸ ਨਹੀਂ ਲੈ ਸਕਦੇ ਸੈਂਟਰ ਦੇ ਕੇਜਰੀਵਾਲ ਦੀ ਵਜ੍ਹਾ ਨਾਲ। ਹੁਣ ਸੈਂਟਰ ਦੇ ਇੱਕ ਕੇਜਰੀਵਾਲ ਦੀ ਵਜ੍ਹਾ ਨਾਲ ਇੱਕ ਸਟੇਟ ਦਾ ਮੁੱਖ ਮੰਤਰੀ, ਉਹ ਵੀ ਇੱਕ ਇੰਡੀਪੈਂਡੈਂਟ ਸਟੇਟ ਦਾ ਮੁੱਖ ਮੰਤਰੀ, ਉਹ ਇੱਕ ਇਹਦਾ ਆਪਣਾ ਦਿੱਲੀ ਦਾ ਮੁੱਖ ਮੰਤਰੀ ਹੈ, ਦਿੱਲੀ ਇੱਕ ਸਿਟੀ ਉਹ ਸਮਝੋ ਉਸ ਨੂੰ, ਉਹਦੇ ਲਈ ਅੱਖਾਂ ਦੇ ਹੰਝੂ ਬਹਾ ਰਿਹਾ ਹੈ। ਇਹਦੇ ਨਾਲ ਬੇਇੱਜ਼ਤੀ ਨਹੀਂ ਪੰਜਾਬ ਦੀ? ਪੰਜਾਬ ਦੇ ਬਹਾਦਰ ਲੋਕ ਇਹਨਾਂ ਗੱਲਾਂ ਵਾਸਤੇ ਅੱਖਾਂ ਬਹਾਉਣ ਨੂੰ ਥੋੜ੍ਹੀ ਨਾ ਉੱਥੇ ਹੰਝੂ ਬਹਾ ਰਿਹਾ ਜਾ ਕੇ ਉਹ ਜੇਲ੍ਹ ਦੇ ਵਿੱਚ। ਕੀ ਭਾਵੁਕ ਹੋਏ ਨੇ, ਕੀ ਮਤਲਬ ਹੋਇਆ? ਇੱਥੇ ਕੱਲ੍ਹ ਪਰਸੋਂ ਇਹਦੇ ਵਿੱਚ ਹੀ ਅਸਾਮ ਦੇ ਵਿੱਚ ਉੱਥੇ ਸਰੇਆਮ ਅੱਖਾਂ 'ਚੋਂ ਪਾਣੀ ਕੱਢ ਰਿਹਾ ਸੀ। ਇਹ ਡਰਾਮਾ ਨਹੀਂ ਹੋਰ ਕੀ ਹੈ ਇਹ? ਇਹ ਡਰਾਮਿਆਂ ਨਾਲ ਸਟੇਟ ਥੋੜ੍ਹੀ ਚੱਲਦੀ ਹੈ। ਸਟੇਟ ਨੂੰ ਚਲਾਉਣ ਵਾਸਤੇ ਅੱਜ ਕੋਈ ਮੁੱਦਾ ਹੈ ਇਹਨਾਂ ਕੋਲ? ਮੁੱਦਾ ਕੋਈ ਬਿਕਰਮ ਨਾਲ ਪੰਗਾ ਲੈ ਲੈਣਾ ਜਾਂ ਕਿਸੇ ਹੋਰ ਨਾਲ ਪੰਗਾ ਲੈਣਾ। ਨਸ਼ੇ ਕਿੱਥੇ ਨੇ, ਕਿੱਥੇ ਖਤਮ ਹੋ ਰਹੇ ਜੀ ਨਸ਼ੇ? ਨਸ਼ੇ ਖਤਮ ਹੋ ਗਏ? ਨਸ਼ੇ ਪੰਜਾਬ 'ਚੋਂ ਖਤਮ ਹੋ ਗਏ, ਉਦੋਂ ਵੀ ਵੱਧ ਰਹੇ ਨੇ ਨਸ਼ੇ। ਰਾਜਜੀਤ ਨੂੰ 4 ਮਹੀਨੇ ਹੋ ਗਏ, 6 ਮਹੀਨੇ ਤੋਂ ਵੀ ਵੱਧ ਹੋ ਗਿਆ ਭਗੌੜਾ ਹੋਏ ਨੂੰ, ਜਿਹਨੂੰ ਮੁੱਖ ਸਰਗਨਾ ਕਹਿੰਦੇ ਨੇ। ਇਹ ਕਿੱਥੇ ਆ? ਉਹ ਕਿਹਦੀ ਸਰਨ ਤੇ ਥੱਲੇ ਹੈ? ਕੋਈ ਹੈ ਇੱਥੇ ਇਸ ਚੀਜ਼ ਨੂੰ ਬਚਾਉਣ ਵਾਲਾ? ਕੋਈ ਹੈ ਇਹਨਾਂ ਨੂੰ ਪੁੱਛਣ ਵਾਲਾ ਕਿ ਬਿਨਾਂ ਕਿਸੇ ਪੁਲਿਸ ਦੇ ਤੰਤਰ ਮੰਤਰ ਦੇ ਜਾਂ ਕਿਸੇ ਇਹਨਾਂ ਦੇ ਵਜ਼ੀਰ ਦੇ ਉਹ ਬੰਦਾ 7 ਮਹੀਨੇ ਤੋਂ ਭਗੌੜਾ, ਮੁੱਖ ਸਰਗਨਾ ਉਹਨੂੰ ਕਿਹਾ ਜਾਂਦਾ ਹੈ। ਬੇਰੁਜ਼ਗਾਰੀ ਹੈ, ਜਵਾਨ ਇੱਥੋਂ ਪਲਾਨ ਕਰ ਰਹੇ ਨੇ, ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਨੂੰ ਵਿਦੇਸ਼ਾਂ ਨੂੰ ਜਾ ਰਹੇ ਨੇ। ਮਾਪੇ ਉਹਨਾਂ ਨੂੰ ਨਸ਼ਿਆਂ ਦੀ ਵਜ੍ਹਾ ਨਾਲ ਤੰਗ ਹੋ ਗਏ, ਸਾਡੇ ਬੱਚੇ ਇੱਥੇ ਉਲਝ ਨਾ ਜਾਣ, ਉਹਨਾਂ ਨੂੰ ਬਾਹਰ ਵਿਦੇਸ਼ਾਂ 'ਚ ਆਪਣੀਆਂ ਜਾਇਦਾਦਾਂ ਵੇਚ ਕੇ ਜਿਗਰ ਦੇ ਟੋਟਿਆਂ ਨੂੰ ਸੱਤ ਸਮੁੰਦਰੋਂ ਪਾਰ ਭੇਜ ਰਹੇ ਨੇ। ਕੀ ਕਰ ਰਹੇ ਨੇ ਸਟੇਟ ਵਾਸਤੇ?
ਜਿਹੜੇ ਵੱਡੇ ਮੁੱਦੇ ਸੀਗੇ ਤੁਸੀਂ ਜ਼ਿਕਰ ਕਰਿਆ ਡਰੱਗ ਦਾ, bikrammajithia ਵਾਲਾ ਹੋ ਗਿਆ, ਜਾਂ ਫਿਰ 2015, ਮੈਂ ਇੱਥੇ ਵੀ ਆਉਣਾ ਜੀ, 2015 ਵਾਲਾ ਮਾਮਲਾ ਸੀ ਬੇਅਦਬੀ ਦਾ।
ਬੇਰੁਜ਼ਗਾਰੀ, ਐਜੂਕੇਸ਼ਨ।
ਕਈ ਸਰਕਾਰਾਂ ਮੁੱਖ ਮੰਤਰੀ ਆਈਆਂ, ਮੁੱਖ ਮੰਤਰੀ ਬਦਲੇ, ਸਰਕਾਰਾਂ ਵੀ ਬਦਲੀਆਂ, ਪਰ ਹੁਣ ਤੱਕ ਹੱਲ ਨਹੀਂ ਹੋਇਆ। bikrammajithia ਕਹਿੰਦੇ ਨੇ ਵੀ ਮੈਨੂੰ ਝੂਠੇ ਕੇਸ 'ਚ ਫਸਾਇਆ, ਤੇ ਉਧਰ ਬੇਅਦਬੀ ਮਾਮਲੇ ਦੇ ਵਿੱਚ ਵੀ Sukhbirbadal ਕਹਿੰਦੇ ਨੇ ਕਿ ਝੂਠਾ ਫਸਾ ਰਹੇ ਨੇ। ਇਹ ਦੋਵੇਂ ਮਾਮਲਿਆਂ ਨੂੰ ਕਿਵੇਂ ਦੇਖਦੇ ਹੋ?
ਅਭੀ ਜਿਹੜਾ bikrammajithia ਨੂੰ ਕਹਿ ਰਹੇ ਨੇ ਝੂਠੇ ਕੇਸ ਦੇ ਵਿੱਚ ਫਸਾਇਆ, ਉਹ ਤਾਂ ਹੁਣ ਕੋਰਟ ਨੇ ਫੈਸਲਾ ਕਰਨਾ ਹੈ। ਹੁਣ ਜਦੋਂ ਕੇਜਰੀਵਾਲ ਫਸ ਗਿਆ, ਇਹ ਉਸ ਚੀਜ਼ ਨੂੰ ਵੈਂਡੇਟਾ ਕਹਿ ਰਹੇ ਨੇ। ਆਪਣਾ ਜਦੋਂ ਜਾਂਦਾ ਫਿਰ ਤਾਂ ਇਹਨਾਂ ਨੂੰ ਲੱਗ ਰਿਹਾ ਉਹ ਹੈ। ਹੁਣ ਖੈਰੇ ਨੂੰ ਇਹਨਾਂ ਨੇ ਖੈਰੇ ਦੇ ਉੱਤੇ ਕੇਸ ਕੀਤਾ, ਮੈਂ ਖੈਰੇ ਦਾ ਕੋਈ ਸਪੋਰਟਰ ਨਹੀਂ ਹਾਂ, ਖੈਰੇ ਦੇ ਉੱਤੇ ਕੇਸ ਕਰਕੇ ਉਹਨੂੰ ਅੰਦਰ ਤੁਰਨਾ ਇਹਨਾਂ ਨੇ। ਡਰੱਗ ਦੇ ਵਿੱਚ 13 ਕਿ 14 ਦਾ ਕੇਸ ਸੀਗਾ ਉਹ, ਇੰਨਾ ਚਿਰ ਦਾ ਉਹਨੂੰ ਸੁਪਰੀਮ ਕੋਰਟ ਨੇ ਉਹਨੂੰ ਉਹ ਵੀ ਦੇਤਾ, ਰਾਹਤ ਵੀ ਦਿੱਤੀ ਹੈ। ਫਿਰ ਉਹਦੇ 'ਤੇ ਦੁਬਾਰਾ ਕੇਸ ਕਰਕੇ ਜਿਸ ਦਿਨ ਉਹਦੀ ਜ਼ਮਾਨਤ ਹੋਣੀ ਸੀ, ਨੈਕਸਟ ਡੇ ਇੱਕ ਲੇਡੀਜ਼ ਤੋਂ ਉੱਥੇ ਜਾ ਕੇ ਭੁਲੱਥ ਦੇ ਵਿੱਚ ਉੱਥੇ ਫਿਰ ਦੁਬਾਰਾ ਕੇਸ ਕਰਵਾਤਾ, ਫਿਰ ਅੰਦਰ ਕਰਤਾ, ਹੁਣ ਉਹ ਬਾਹਰ ਹੈ। ਇਹਨਾਂ ਦੇ 7-7 ਮਹੀਨੇ ਹੋ ਗਏ ਇਹ ਤਾਂ ਹੈ ਹੀ ਹੈ, ਸਿਸੋਦੀਆ ਜੀ ਦੀ ਅੱਜ ਫੇਰ 14 ਦਿਨ ਵਾਸਤੇ ਉਹਨਾਂ ਨੇ ਨਿਆਂਇਕ ਹਿਰਾਸਤ ਵਧਾਤੀ। ਇਹ ਹੁਣ ਉੱਥੇ ਜੇਲ੍ਹ ਦੇ ਵਿੱਚ ਬੈਠੇ ਨੇ ਕੇਜਰੀਵਾਲ ਜੀ, ਉਹਨਾਂ ਨੂੰ ਸ਼ੂਗਰ ਪੇਸ਼ੈਂਟ ਨੇ, ਉਹ ਅੰਬ ਖਾ ਰਹੇ ਨੇ, ਮਠਿਆਈਆਂ ਖਾ ਰਹੇ ਨੇ ਉੱਥੇ ਬੈਠੇ ਕਿ ਸ਼ੂਗਰ ਵੱਧ ਜੇ ਫਿਰ ਜਾ ਕੇ ਮੈਂ ਹਸਪੀਟਲ ਦੇ ਵਿੱਚ ਦਾਖਲ ਹੋਵਾਂ ਜਾਂ ਮੈਨੂੰ ਜ਼ਮਾਨਤ ਮਿਲ ਜੇ। ਜ਼ਮਾਨਤ ਦਾ ਹੁਣ ਲੋਕ ਬੇਵਕੂਫ ਨਹੀਂ ਹਨ, ਮੀਡੀਆ ਦਾ ਯੁੱਗ ਹੈ।
ਹਾਂ, ਇਹ ਫਿਰ ਮਾਮਲੇ ਲੰਬੇ ਕਾਹਤੋਂ ਲਟਕਦੇ ਨੇ? ਜਿਹੜਾ ਬੇਅਦਬੀ ਵਾਲਾ ਵੀ ਲੰਬਾ।
ਰਾਜਨੀਤੀ ਸਿਰਫ ਇਹਦੇ ਵਿੱਚੋਂ ਇਹ ਰਾਜਨੀਤੀ ਭਾਲਦੇ ਨੇ। kunwarvijaypratap ਇਹਨਾਂ ਦਾ MLA ਹੈ, ਸਾਬਕਾ DIG, ਉਹਨੇ ਕੱਲ੍ਹ ਪਰਸੋਂ ਨਸ਼ਿਆਂ ਦੇ ਮੁੱਦੇ ਤੇ ਕਿਹਾ ਹੈ ਕਿ ਰਾਘਵ ਚੱਢਾ, ਜੋ ਰਾਘਵ ਚੱਢਾ, ਰਾਘਵ ਜੱਟੇ ਨੇ ਇੱਥੇ ਪੁਲਿਸ ਅਫਸਰ ਲਾਏ ਨੇ, ਉਹ ਨਸ਼ਾ ਵਿਕਾਉਂਦੇ ਨੇ।
ਉਸ ਵਾਰ
ਮੇਰੇ ਕਹੇ ਤੇ ਕਹਿੰਦਾ ਇੱਥੋਂ ਇਹ ਨਹੀਂ ਬਦਲੀ ਹੁੰਦੀ। ਠੀਕ ਹੈ ਨਾ? ਪੁੱਛੋਂ ਇੱਕ ਪੁੱਛੋਂ ਦਾ MLA, ਉਹਦਾ ਨਾਮ ਪਤਾ ਨਹੀਂ ਕੀ ਹੈ, ਕੱਲ੍ਹ ਪਰਸੋਂ ਦੀ ਗੱਲ ਹੈ, ਉਹ ਕਹਿੰਦਾ ਪੁਲਿਸ ਦੀ ਨਹੀਂ ਉੱਥੇ ਫਾਇਰ ਕਰ, ਬੰਦੇ ਆ ਕੇ ਫਾਇਰ ਕਰਕੇ ਥਾਣੇ 'ਚ ਵੜ ਗਏ। ਹੁਣ ਇਹ ਲਾਅ ਐਂਡ ਆਰਡਰ ਹੈ ਕੋਈ ਕੰਟਰੋਲ ਇਹਨਾਂ ਦਾ? ਇਹ ਹੁਣ ਆਏ ਸੀਗੇ, ਹੁਣ ਇਹ ਆਏ ਸੀਗੇ ਕਿ ਅਸੀਂ ਬਦਲਾਂਗੇ, ਕੀ ਬਦਲਿਆ ਇਹਨਾਂ ਨੇ ਦੱਸੋ?
ਮਤਲਬ ਜੇ ਤੁਸੀਂ ਤੁਲਨਾ ਕਰੋ,
ਇੱਕ ਚੀਜ਼ ਦੱਸ ਦਿਓ ਜੋ ਇਹਨਾਂ ਨੇ ਬਦਲਾਅ ਕੀਤੀ ਹੋਵੇ। ਸਿਕਿਉਰਿਟੀ ਇਹਨਾਂ ਕੋਲ ਹੈ, ਸਿਕਿਉਰਿਟੀ ਅੱਜ ਤੱਕ ਬਾਦਲ ਸਾਹਿਬ ਤੋਂ ਲਾ ਕੇ ਬਾਦਲ ਸਾਹਿਬ ਦੀ ਜਾਂ ਕੈਪਟਨ ਸਾਹਿਬ ਦੀ ਉਨੀ ਸਿਕਿਉਰਿਟੀ ਅੱਜ ਤੱਕ ਉਹਨਾਂ ਨੇ ਲਈ ਜਿੰਨੀ ਇਹਨੇ ਇਹ ਲਈ ਫਿਰਦੇ ਨੇ। ਇਹਦੀ ਮਾਤਾ ਜੀ ਉਦੋਂ ਵੱਧ ਲਈ ਫਿਰਦੇ ਨੇ, ਇਹਦੇ ਧਰਮ ਪਤਨੀ ਉਦੋਂ ਵੱਧ ਲਈ ਫਿਰਦੇ ਨੇ। ਕੀ ਇਹ ਬਦਲਾਅ ਹੈ?
ਮਤਲਬ ਜੇ ਤੁਸੀਂ ਤੁਲਨਾ ਕਰੋ ਇਹਨਾਂ ਦੇ 2 ਸਾਲਾਂ ਦੀ ਪਿਛਲਿਆਂ ਨਾਲ, ਤਾਂ ਫਿਰ ਪਿਛਲੇ ਠੀਕ ਸੀਗੇ।
ਪਿਛਲੇ ਤਾਂ ਇਹ ਤੋਂ ਬਹੁਤ ਚੰਗੇ ਸੀਗੇ, ਪਿਛਲੇ ਤਾਂ ਇਹ ਤੋਂ 100 ਗੁਣ ਚੰਗੇ ਸੀ ਇਹ ਹਿਸਾਬ ਨੂੰ ਜੇ ਦੇਖਿਆ ਜਾਵੇ। ਜੇ ਉਹ ਕੁਛ ਖਾਂਦੇ ਤੇ ਤਾਂ ਕਰਦੇ ਤਾਂ ਥੇ ਗਰਾਊਂਡ ਤੇ। ਹੁਣ ਇੱਥੇ ਇੱਕ ਹਸਪੀਟਲ ਹੈ PHC ਜਨੌਦੇ, ਉਹਨੂੰ ਤੋੜ ਕੇ ਉੱਥੇ ਆ ਬਣਾਤੀ ਆਹ ਨਹੀਂ ਆਹ ਜਿਹੜਾ ਕਲੀਨਿਕ ਜੀ ਆ ਬਣਾਈਆਂ ਨੇ, ਉਹਦਾ ਦੱਸੋ ਕੀ ਮਤਲਬ ਹੋਇਆ? ਉਹਦੇ ਤੇ 10 PHC primary health centre ਦਾ ਸਟੇਟ ਸੀ ਉਹਦਾ, ਉੱਥੇ ਘੱਟੋ ਘੱਟ ਵੀ 50 60 70 80 ਬੰਦੇ ਜਾਂਦੇ ਸੀ। ਹੁਣ ਉਹਨੂੰ ਇਹ ਆਮ ਆਦਮੀ ਕਲੀਨਿਕ ਬਣਾ ਕੇ ਆਪਣੀ ਫੋਟੋ ਮੂਹਰੇ ਟੰਗਤੀ। ਹੁਣ ਸਾਡਾ ਕਿੱਡਾ ਵੱਡਾ ਉਹਦੇ ਵਿੱਚ ਇਫੈਕਟ ਹੋਇਆ ਨਗਰ ਨੂੰ।
ਮਤਲਬ ਤੁਹਾਨੂੰ ਵੱਡਾ ਹਸਪਤਾਲ ਚਾਹੀਦਾ ਸੀਗਾ ਤੇ ਮਹੱਲਾ ਕਲੀਨਿਕ।
ਉਹਦੇ ਕੀ ਮਤਲਬ ਸਾਡੇ ਉਸ ਮਹੱਲਾ ਕਲੀਨਿਕ ਦੀ ਜਦ ਉਰੇ ਆਲਰੇਡੀ PHC ਹੈ, ਉਹਨੂੰ ਅਪਗ੍ਰੇਡ ਕਰਦੇ ਜਾਂ ਕਿ ਜਦੋਂ ਕਿ ਉਹਦੇ ਉੱਤੇ 15 ਪਿੰਡ ਡਿਪੈਂਡੈਂਟ ਨੇ ਮੈਡੀਸਨ ਆਪਣੀ ਸਿਹਤ ਸਹੂਲਤਾਂ ਵਾਸਤੇ, ਉਹਨੂੰ ਉਹ ਕਰਨਾ ਚਾਹੀਦਾ ਸੀ, ਨਾ ਕਿ ਉਹਨੂੰ ਆਮ ਆਦਮੀ ਕਲੀਨਿਕ ਬਣਾਉਣਾ ਚਾਹੀਦਾ ਸੀ। ਗਲਤ ਹੈ ਭਾਜੀ। ਸਮੱਸਿਆ ਕੀ ਹੋ ਗਈ? ਭਾਵੇਂ ਤੁਹਾਨੂੰ ਗੁੱਸਾ ਲੱਗੇ, ਮੀਡੀਆ ਵੀ ਕੁਛ ਪਰਸੈਂਟ ਰਹਿ ਗਿਆ, ਮੀਡੀਆ ਕੁਛ ਮੋਦੀ ਨੇ ਖਰੀਦ ਲਿਆ, ਕੁਛ ਇਹਨੇ ਖਰੀਦ ਲਿਆ। ਐਕਚੁਅਲੀ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਪਰਮਾਨੈਂਟਲੀ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ, ਬੰਦੇ ਨੂੰ ਦੇਖਦਾ। ਮੈਂ ਇੱਕ ਸਮਾਜ ਸੇਵੀ ਸਤਵੀਰ ਸਿੰਘ ਖੱਟੜ ਨਾਲ ਜੁੜਿਆ ਹੋਇਆ ਇਨਸਾਨ ਹਾਂ, ਜੋ ਕਿ ਭਾਵੇਂ ਪਹਿਲਾਂ akalidal ਸੀ, ਹੁਣ congress ਦੇ ਵਿੱਚ ਨੇ। ਠੀਕ ਆ, ਅਜੇ ਤੱਕ ਉਹਨਾਂ ਦਾ ਕੋਈ ਹੋਰ ਕਲੀਅਰੈਂਸ ਨਹੀਂ ਹੈ। ਬਾਕੀ ਜਾਣੀ ਪਰਮਾਨੈਂਟ ਦੇ ਤੌਰ ਤੇ ਕਿਸੇ ਦਾ ਪੱਕਾ ਭਗਤ ਨਹੀਂ ਆ, ਨਾ ਹੀ ਭਗਤ ਬਣਨਾ।
ਇੱਥੇ ਜਿਹੜੇ ਤੁਹਾਡੇ ਇੱਥੇ ਕੈਂਡੀਡੇਟ ਸਾਰੇ ਅਨਾਉਂਸ ਹੋ ਗਏ, ਇੱਥੋਂ ਕਿਹੜਾ ਠੀਕ ਲੱਗ ਰਿਹਾ? ਕਿਉਂਕਿ ਕੋਈ ਉੱਧਰ ਪਹਿਲਾਂ congress 'ਚੋਂ ਖੜਾ ਸੀ, ਉਹ BJP 'ਚ ਖੜਾ ਐਤਕੀ, ਜਿਹੜਾ ਆਮ ਆਦਮੀ 'ਚੋਂ ਖੜਾ ਸੀ ਉਹ congress 'ਚ ਖੜਾ ਹੈ। ਇਹ ਕਿਵੇਂ ਦੇਖ ਰਹੇ ਹੋ, ਕਿੰਨਾ ਕੁ ਪ੍ਰਭਾਵ ਹੈ ਤੇ ਕਿਹਦਾ ਜ਼ਿਆਦਾ ਪ੍ਰਭਾਵ ਲੱਗ ਰਿਹਾ ਤੁਹਾਨੂੰ ਕੈਂਡੀਡੇਟ ਜਿਹੜੇ ਤੁਹਾਡੇ ਇੱਥੇ ਅਨਾਉਂਸ ਹੋਏ ਨੇ?
ਕੈਂਡੀਡੇਟ ਦਾ ਤਾਂ ਹੁਣ ਜੇ ਦੇਖਿਆ ਜਾਵੇ ਵੀ ਪ੍ਰਭਾਵ ਕਿਸੇ ਦਾ ਵੀ ਇੰਨਾ ਤਾਂ ਜਦੋਂ ਆਉਣਗੇ ਉਹਨਾਂ ਨੂੰ ਪੁੱਛਿਆ ਜਾਊਗਾ, ਉਹਨਾਂ ਨੂੰ ਉਰੇ ਸਵਾਲ ਕੀਤੇ ਜਾਣਗੇ ਕਿ ਤੁਸੀਂ ਹੈਲਥ ਵਾਸਤੇ ਕੀ ਕਰ ਰਹੇ ਹੋ, ਬੇਰੁਜ਼ਗਾਰੀ ਵਾਸਤੇ ਕੀ ਕਰ ਰਹੇ ਹੋ, ਨਸ਼ਿਆਂ ਵਾਸਤੇ ਤੁਹਾਡਾ ਕੀ ਹੈ, ਬਰਗਾੜੀ ਦੇ ਉੱਤੇ ਤੁਹਾਡਾ ਕੀ ਉਹ ਹੈ।
ਠੀਕ ਹੈ ਨਾ? ਜੋ ਅੱਜ ਤੱਕ ਜਿੰਨੇ ਨਸ਼ੇ ਬਕਾਏ ਜਾ ਰਹੇ ਨੇ, ਕਦੇ ਵੀ ਨਸ਼ਾ, ਇਹ ਇੱਕ ਗਰੰਟਡ ਮੈਂ ਕਹਿ ਸਕਦਾ, ਨਸ਼ਾ ਬਿਨਾਂ ਲੀਡਰ ਦੀ ਔਰ ਹਲਕਾ ਇੰਚਾਰਜ ਦੀ ਸਪੋਰਟ ਤੋਂ ਵਿਕ ਹੀ ਨਹੀਂ ਸਕਦਾ ਹਲਕੇ ਦੇ ਵਿੱਚ। ਬਿਨਾਂ ਪੁਲਿਸ ਤੰਤਰ ਦੇ ਔਰ ਲੀਡਰ ਦੀ ਸਹਿ ਦੇ ਬਿਨਾਂ ਵਿਕ ਹੀ ਨਹੀਂ ਸਕਦਾ ਨਸ਼ਾ। ਨਸ਼ਾ ਇਹ ਉਦੋਂ ਵੀ ਵੱਧ ਚੁੱਕਿਆ ਹੈ, ਡੇਲੀ ਖੁਦਕੁਸ਼ੀਆਂ ਹੋ ਰਹੀਆਂ ਨੇ, ਕਿਸਾਨ ਦਾ ਕਰਜ਼ੇ ਦਾ ਉਹੀ ਹਾਲ ਹਿੱਲਦਾ ਹੈ। ਇਹੀ ਕਹਿੰਦੀ ਸੀ ਇਹਨਾਂ ਦੇ ਬੀਬੀ, ਉਹ ਜੋ ਖਰੜ ਤੋਂ MLA ਹੈ, ਮੈਂ 5 ਮਿੰਟ ਦੇ ਵਿੱਚ ਦੇ ਦੂੰਗੀ ਆਪਣਾ ਇਹ MSP। ਕਿੱਧਰ ਗਈ ਉਹ? ਅਸੀਂ ਆਹ ਚੱਕਾਂਗੇ, ਸਰੋਂ ਚੱਕਾਂਗੇ, ਅਸੀਂ ਆਹ ਪੰਜ ਫਸਲਾਂ ਚੱਕਾਂਗੇ, ਕਿਹੜੇ ਚੱਕੀ? ਮੂੰਗੀ ਚੱਕਾਂਗੇ ਅਸੀਂ, ਅੱਧੀ ਤੋਂ ਵੱਧ ਦੀ ਪੇਮੈਂਟ ਨਹੀਂ ਹੋਈ। ਇਹ ਖੁਦ ਕਹਿੰਦਾ ਸੀ ਹੜ੍ਹ ਆਏ, ਕੀ ਕੀਤਾ ਇਹਨਾਂ ਨੇ ਅੱਜ ਤੱਕ ਹੜ੍ਹਾਂ ਵਾਲਿਆਂ ਵਾਸਤੇ? ਹੜ੍ਹਾਂ ਦੇ ਵਿੱਚ ਕਹਿੰਦਾ ਭਗਵੰਤ ਜੀ ਨੇ ਹੜ੍ਹਾਂ ਦੇ ਵਿੱਚ ਇਹ ਦੱਸੇ, ਭਗਵੰਤ ਜੀ ਉਹ ਦੱਸੇ, ਹੜ੍ਹਾਂ ਦੇ ਵਿੱਚ ਕਹਿੰਦਾ ਸੀ ਲਲਕਾਰੇ ਮਾਰ ਕੇ ਕਿ ਮੈਂ ਮੁਰਗੀ ਦਾ, ਮੈਂ ਬੱਕਰੀ ਦਾ, ਮੈਂ ਚੂਚਿਆਂ ਦਾ, ਉਹਦਾ ਵੀ ਮੁਆਵਜ਼ਾ ਦੇਊਂਗਾ। ਮੁਆਵਜ਼ਾ ਅਗਲੇ ਨੂੰ ਫਸਲ ਦਾ ਨਹੀਂ ਮਿਲਿਆ ਅੱਜ ਤੱਕ। ਕੀ ਇਹਨਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ?
ਪਿਛਲੇ ਵੀ ਦੇਖ ਲਏ, ਨਵੇਂ ਵੀ ਦੇਖ ਲਏ, ਹਜੇ ਤਾਂ 2 ਸਾਲ ਹੋਏ ਨੇ, ਤੇ ਫਿਰ ਜੇ ਇੱਥੇ ਵੀ ਨਹੀਂ ਠੀਕ ਹੋਇਆ, ਫਿਰ ਤੁਹਾਨੂੰ ਆਪਸ਼ਨ ਕੀ ਰਹਿ ਗਈ ਤੁਹਾਡੇ ਕੋਲ?
ਆਪਸ਼ਨ ਤਾਂ ਹੁਣ ਇਹਦੇ ਬਾਰੇ ਤਾਂ ਉਹੀ ਕਹਿੰਦੇ ਹੁੰਦੇ ਨੇ ਜਿਹੜਾ ਰੱਬ ਤੇ ਡੋਰੀਆਂ ਨੇ, ਬਾਕੀ ਆਪਸ਼ਨ ਤਾਂ ਖਤਮ ਨੇ ਜੀ। ਇਹ ਤਾਂ ਆਪਣੇ ਹਿੱਤਾਂ ਵਾਸਤੇ ਨੇ। ਹੁਣ ਤੁਹਾਡੇ ਸਾਹਮਣੇ ਹੀ ਹੋ ਰਿਹਾ ਜੋ ਹੋ ਰਿਹਾ ਹੈ। ਅੱਜ congress ਤਾਂ ਰਾਤ ਨੂੰ ਇਹ ਨਹੀਂ ਪਤਾ ਕਿ ਸਵੇਰੇ ਸੁੱਤਾ ਉੱਠੂਗਾ, ਇਹ ਕਿਹੜੀ ਪਾਰਟੀ ਦਾ ਪਾਲੂਗਾ ਚੋਗਾ, ਠੀਕ ਹੈ ਨਾ?
ਜਿਹੜੇ ਦਲ ਬਦਲ ਰਹੇ ਨੇ ਬਹੁਤ ਸਾਰੇ ਲੀਡਰ, ਤੇ ਮਤਲਬ ਜੋ ਤੁਹਾਡੇ ਕੋਲ ਆਉਂਦੇ ਨੇ, ਫਿਰ ਲੋਕ ਵੀ ਉੱਧਰ ਹੀ ਜੁੜ ਜਾਂਦੇ ਨੇ ਫਿਰ ਪਾਰਟੀ ਦੇਖ ਕੇ, ਹਨਾ?
ਨਹੀਂ ਜੀ, ਜਿਹੜੇ ਸਮਝਦਾਰ ਨੇ ਉਹ ਨਹੀਂ ਜੁੜਦੇ। ਬਾਕੀ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਤੁਹਾਡੇ ਜਰੀਏ ਜਿੱਥੋਂ ਵੀ ਹੈ, ਦਲ ਬਦਲੂ ਕਿਸੇ ਵੀ ਪਾਰਟੀ ਦਾ ਹੋਵੇ, ਜਦੋਂ ਤੱਕ ਉਹਨੂੰ ਜਨਤਾ ਨਹੀਂ ਨਕਾਰਦੀ, ਉਹ ਲੋਕ ਸਾਡੇ ਹਿੱਤਾਂ ਨਾਲ, ਸਾਡੀ ਸਟੇਟ ਨਾਲ, ਸਾਡੇ ਅਰਥਚਾਰੇ ਨਾਲ ਉਹ ਖਿਲਵਾੜ ਕਰਨਗੇ ਹੀ ਕਰਨਗੇ। ਇਹਨਾਂ ਨੂੰ ਸਬਕ ਸਿਖਾਉਣ ਦੀ ਜ਼ਰੂਰਤ ਹੈ। ਸਮਝਦਾਰ ਬੰਦਾ ਉਹੀ ਹੈ ਜਿਹੜਾ ਇਸ ਦਲ ਬਦਲੂ ਨੂੰ ਵੋਟ ਪਾਊਗਾ। ਮੈਂ ਤਾਂ ਉਸ ਬੰਦੇ ਵਾਸਤੇ ਮਤਲਬ ਬਹੁਤ ਹੀ ਨਫ਼ਰਤ ਦਾ ਪਾਤਰ ਹੈ ਉਹ ਇਨਸਾਨ, ਕਿਉਂਕਿ ਇਹ ਸਾਨੂੰ ਮੂਰਖ ਬਣਾ ਰਹੇ ਨੇ। ਅੱਜ ਇੱਕ MLA ਬਣ ਰਿਹਾ ਹੈ, 2-2.5 ਲੱਖ ਬੰਦੇ ਦੀ ਸਪੋਰਟ ਦੇ ਨਾਲ ਉਹ MLA ਬਣ ਰਿਹਾ ਹੈ। ਕੱਲ੍ਹ ਨੂੰ ਚੱਕ ਰਿਹਾ, ਉਹਨਾਂ ਨੂੰ ਕੀ ਪੁੱਛ ਰਿਹਾ ਉਹ? ਕਿਉਂ ਬਦਲ ਰਿਹਾ ਉਹ? ਉਹ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਰਿਹਾ ਹੈ।
ਇਹਦਾ ਹੱਲ ਕੀ ਹੋਣਾ ਚਾਹੀਦਾ ਹੈ? ਚੋਣ ਕਮਿਸ਼ਨ ਨੂੰ ਕੋਈ ਕਦਮ ਚੁੱਕਣਾ ਚਾਹੀਦਾ ਜਾਂ ਪਾਰਟੀਆਂ ਨੂੰ ਚੁੱਕਣਾ ਚਾਹੀਦਾ ਵੀ ਅਸੀਂ ਜਿਹੜਾ ਦੂਜੀ ਪਾਰਟੀ 'ਚ ਹੁੰਦਾ ਉਹਨੂੰ ਅਸੀਂ ਨਹੀਂ ਲਵਾਂਗੇ, ਰੂਲ ਬਣਾਉਣਾ ਚਾਹੀਦਾ? ਕਿਹਨੂੰ ਕਦਮ ਚੁੱਕਣਾ ਚਾਹੀਦਾ?
ਇਹਦਾ ਪੱਕਾ ਅਸਲ ਇਸ ਦਾ ਕਾਨੂੰਨ ਐਸਾ ਬਣਨਾ ਚਾਹੀਦਾ, ਜਿਹੜਾ ਦਲ ਬਦਲੀ ਕਰਕੇ ਆਊਗਾ ਉਹਨੂੰ ਮਤਲਬ ਰਿਜੈਕਟ ਕਰਨਾ ਚਾਹੀਦਾ ਉਹ ਬੰਦਾ। ਨੈਕਸਟ, ਅਗਰ ਇਹਦੇ ਉੱਤੇ ਜੇ ਕੋਈ ਬੰਦਾ ਦਲ ਬਦਲੀ ਕਰਦਾ ਹੈ ਜਾਂ ਬੰਦਾ ਕੋਈ ਹੋਰ ਉਹ ਕਰਦਾ ਹੈ, ਛੱਡਦਾ ਪਾਰਟੀ ਜਾਂ ਕੁਛ ਕਰਦਾ, ਉਸ ਬੰਦੇ ਦਾ ਸੰਪੂਰਨ ਤੌਰ ਤੇ ਸਮਾਜਿਕ ਬਾਈਕਾਟ ਤਾਂ ਪਹਿਲੀ ਗੱਲ ਤਾਂ ਹੈ ਕਿ ਲੋਕ ਨੂੰ ਇੰਨਾ ਜਾਗਰੂਕ ਹੋਣਾ ਚਾਹੀਦਾ, ਉਹਦਾ ਸਮਾਜਿਕ ਬਾਈਕਾਟ ਕਰ ਦਿਓ। ਅਦਰਵਾਈਜ਼ ਗਵਰਨਮੈਂਟ ਜਾਂ ਚੋਣ ਕਮਿਸ਼ਨ ਐਸਾ ਕਾਨੂੰਨ ਬਣਾਵੇ ਕਿ ਜਦੋਂ ਤੱਕ ਉਹ ਬੰਦਾ ਜੇ ਪਾਰਟੀ ਬਦਲੂਗਾ, ਉਹ ਬੰਦੇ ਦੁਬਾਰਾ ਉਸ ਨੂੰ ਟਿਕਟ ਨਹੀਂ ਦਿੱਤੀ ਜਾਊਗੀ। ਕੋਈ ਵੀ ਪਾਰਟੀ ਟਿਕਟ ਨਹੀਂ ਦੇਵੇ ਉਸ ਬੰਦੇ ਨੂੰ, ਬਿਲਕੁਲ ਹੀ ਰਿਜੈਕਟ ਕੀਤਾ ਜਾਵੇ ਸਮਾਜ।
ਆਖਰੀ ਸਵਾਲ, ਹੁਣ ਤੱਕ ਜੋ ਹਾਲਾਤ ਬਣੇ ਨੇ, ਲੋਕ ਬਾਅਦ ਚੋਂ ਸਾਰਿਆਂ ਤੋਂ ਪਰੇਸ਼ਾਨ ਹੋ ਜਾਂਦੇ ਨੇ ਨਾ ਲੀਡਰਾਂ ਤੋਂ ਵੀ ਕੋਈ ਕੰਮ ਨਹੀਂ ਹੋ ਰਿਹਾ, ਜਾਂ ਹਾਲਾਤ ਅਜਿਹੇ ਹੋ ਜਾਂਦੇ ਨੇ ਵੀ ਲੋਕ ਮਜਬੂਰ ਹੋ ਜਾਂਦੇ ਨੇ ਹਾਲਾਤ ਦੇਖ ਕੇ, ਪਰ ਲੋਕ ਫਿਰ ਵੀ ਮਤਲਬ ਇਹਨਾਂ ਨੂੰ ਜਿਤਾਉਂਦੇ ਨੇ ਵੋਟ ਪਾ ਕੇ। ਫਿਰ ਲੋਕ ਹਜੇ ਵੀ ਜਾਗਰੂਕ ਨਹੀਂ ਪੂਰੇ ਦੇਸ਼ 'ਚ, ਤੁਸੀਂ ਇਹ ਮੰਨਦੇ ਹੋ?
ਆਪਸ਼ਨ ਨਹੀਂ ਹੈ, ਨਹੀਂ ਹਨ ਜਾਗਰੂਕ। ਪਰ ਲੋਕਾਂ ਕੋਲ ਸਭ ਤੋਂ ਵੱਡੀ ਚੀਜ਼ ਹੈ ਕਿ ਪਹਿਲੀ ਗੱਲ ਤਾਂ ਲੋਕਾਂ ਕੋਲ ਆਪਸ਼ਨ ਕੋਈ ਨਹੀਂ ਹੁੰਦਾ ਵੋਟ ਦਾ।
ਅੱਛਾ, ਆਪਸ਼ਨ ਨਹੀਂ ਕਿ ਜਾਗਰੂਕ ਨਹੀਂ।
ਹੁਣ ਜੇ ਇਹ ਸੋਚਿਆ ਜਾਵੇ, ਇਹ ਜੋ ਲਾਸਟ ਇਲੈਕਸ਼ਨ ਅਸੈਂਬਲੀ ਦੀ ਹੋਈ ਹੈ, ਇਹਨਾਂ ਨੂੰ ਹੁਣ ਇਹ ਹੈ ਵੀ ਸਾਨੂੰ ਵੋਟਾਂ ਪਈਆਂ ਨੇ, ਵੋਟਾਂ ਇਹਨਾਂ ਨੂੰ ਨਹੀਂ ਪਈਆਂ, ਵੋਟਾਂ ਉਹਨਾਂ ਦੇ ਵਿਰੋਧ ਨੂੰ ਪਈਆਂ ਨੇ। ਜਿੱਤੇ ਇਹ ਨਹੀਂ ਜਿੱਤੇ, ਉਹ ਹਾਰੇ ਨੇ, ਆਪਣੇ ਵਿਰੋਧ ਦੀ ਵਜ੍ਹਾ ਨਾਲ ਹਾਰੇ ਨੇ। ਲੋਕ ਉਹਨਾਂ ਤੋਂ ਤੰਗ ਆ ਚੁੱਕੇ ਸੀ, ਕਿਉਂਕਿ ਇੰਨਾ ਲੰਮਾ ਕਦੇ ਉਹ ਆ ਗਿਆ 5 ਸਾਲ, ਕਦੇ ਉਹ ਆ ਗਿਆ 10 ਸਾਲ। ਮੈਂ ਨਹੀਂ ਕਹਿੰਦਾ ਕਿ ਬਾਦਲ ਸਾਹਿਬ ਨੇ ਘੱਟ ਕੰਮ ਕਰੇ ਨੇ ਜਾਂ congress ਨੇ ਘੱਟ ਕੰਮ ਕਰੇ ਨੇ, ਬਾਦਲ ਸਾਹਿਬ ਨੇ ਬਹੁਤ ਕੰਮ ਕਰੇ ਨੇ 96 ਦੇ ਵਿੱਚ। ਹੁਣ ਜਿਹੜਾ ਫ੍ਰੀ ਵੇਜ ਦੇ ਕੇ ਕਰ ਰਹੇ ਨੇ, ਇੱਕ ਬਾਬੇ ਨਾਨਕ ਦੀ ਧਰਤੀ ਦੇ ਲੋਕਾਂ ਨੂੰ 5 ਕਿਲੋ ਆਟੇ ਨਾਲ ਇਹਨਾਂ ਲੋਕਾਂ ਨੇ ਖਰੀਦ ਲਿਆ ਹੈ। ਹੁਣ ਆ ਬਿਜਲੀ ਜਿਹੜੀ ਹਰ ਇੱਕ ਬੰਦੇ ਨੂੰ ਫ੍ਰੀ ਕਰਨ ਦਾ ਕੀ ਮਕਸਦ ਹੋਇਆ? ਜੋ ਬਿਜਲੀ ਦਾ ਬਿੱਲ ਭਰ ਸਕਦਾ ਉਹਨੂੰ ਭਰਨਾ ਚਾਹੀਦਾ। ਫ੍ਰੀ ਦਾ ਤਾਂ ਮੇਰੇ ਕੋਲ ਕੁਛ, ਅੱਜ ਮੈਂ 50,000 ਪੈਨਸ਼ਨ ਲੈ ਰਿਹਾ, ਮੈਂ ਵੀ ਨਹੀਂ ਛੱਡੂੰਗਾ।
ਕਰਜ਼ਾ ਤਾਂ ਹੀ ਵਧ ਰਿਹਾ ਪੰਜਾਬ ਦਾ।
ਕਰਜ਼ਾ ਤਾਂ ਹੀ ਅੱਜ ਹੁਣ ਹਰ ਰੋਜ਼ ਇਹ ਕਰਜ਼ੇ 'ਤੇ ਕਰਜ਼ਾ ਚੱਕ ਰਿਹਾ ਹੈ। ਇਹਨੂੰ ਇਹ ਪਿੱਛੇ ਹੀ ਅਪ੍ਰੈਲ ਦੇ 12 ਤਰੀਕ ਨੂੰ ਇਹ ਬੰਦਾ, ਸੌਰੀ ਪਹਿਲੀ ਤਰੀਕ ਨੂੰ 12,000 ਕਰੋੜ ਰੁਪਈਆ ਕਰਜ਼ਾ ਲੈ ਕੇ ਹਟਿਆ। ਹਾਲੇ ਹੋਰ ਕਰਜ਼ਾ ਜੂਨ ਤੱਕ ਹੋਰ ਲਿਆ ਰਿਹਾ ਹੈ। ਦੱਸੋ ਕੱਲ੍ਹ ਨੂੰ ਵਿੱਤ ਐਮਰਜੈਂਸੀ ਲੱਗ ਜਾਂਦੀ, ਕੀ ਬਣੂਗਾ ਸਟੇਟ ਦਾ? ਬੱਸਾਂ ਦੇ ਵਿੱਚ ਇੱਕ ਲੇਡੀਜ਼, ਇੱਕ ਬੀਬਾ 50,000 ਰੁਪਈਆ ਪੈਨਸ਼ਨ ਲੈਂਦੀ ਹੈ, ਲੱਖ ਰੁਪਈਆ ਤਨਖਾਹ ਲੈ ਰਹੀ ਹੈ। ਉਸ ਬੀਬਾ ਨੂੰ ਉਹਦਾ ਕਿਰਾਇਆ ਮਾਫ ਹੋਣਾ ਜਾਇਜ਼ ਹੈ? ਉਹਨੂੰ ਜਾਇਜ਼ ਮੰਨਿਆ ਜਾਊਗਾ? ਮੇਰੇ ਘਰ ਦੀ ਬਿਜਲੀ ਮਾਫ ਹੈ, ਉਹ ਜਾਇਜ਼ ਹੈ? ਨਹੀਂ ਜਾਇਜ਼ ਹੈ।
ਉਹ ਕਹਿੰਦੇ ਰੋਡਵੇਜ਼ ਤੇ PRTC ਫਾਇਦੇ 'ਚ ਚੱਲ ਰਹੀਆਂ ਨੇ।
ਅੱਜ PR ਕਹਿਣ ਨਾਲ ਤਾਂ ਕੁਝ ਵੀ ਹੁੰਦਾ, ਕਹਿਣ ਨਾਲ ਤਾਂ ਉਹ ਕਹਿੰਦਾ ਮੈਂ ਕਰਜ਼ਾ ਵੀ ਲਾ ਰਿਹਾ, ਲੋਕਾਂ ਨੂੰ ਮੂਰਖ ਬਣਾ ਰਿਹਾ ਹੈ। ਕਰਜ਼ੇ ਦੀ ਤਾਂ ਕਿਸ਼ਤ ਨਹੀਂ ਇਹਨਾਂ ਤੋਂ ਉਤਾਰੀ ਜਾ ਰਹੀ, ਕਰਜ਼ੇ ਦੀ ਤਾਂ ਕਿਸ਼ਤ ਨਹੀਂ ਉਤਾਰੀ ਜਾ ਰਹੀ। ਜਿਹੜੀਆਂ ਕਿਸ਼ਤਾਂ ਨੇ ਪੁਰਾਣੇ ਕਰ ਗਏ, ਹਰ ਇੱਕ ਗੱਲ ਦਾ ਜਵਾਬ ਇਹਨਾਂ ਕੋਲ ਕੀ ਹੈ? ਇਹ ਤਾਂ ਜੀ ਪੁਰਾਣੇ ਕਰ ਗਏ। ਪੁਰਾਣੇ ਕੀ ਕਰ ਗਏ ਬਈ? ਪੁਰਾਣੇ ਕਰਕੇ ਕਹਿਣ ਨਾਲ ਹੈ, ਜੇ ਤੁਹਾਨੂੰ ਤਾਂ ਹੀ ਚੁਣਿਆ ਜੇ ਪੁਰਾਣੇ ਕਰਕੇ ਤੁਸੀਂ ਕਰੋ। ਦੱਸੋ ਇਹਨਾਂ ਨੇ ਅੱਜ ਤੱਕ ਕੀ ਕੀਤਾ ਹੈ? ਇੱਕ ਕੰਮ ਦੱਸ ਦਿਓ ਜਿਹੜਾ ਇਹਨਾਂ ਨੇ ਬਦਲਾਅ ਦਾ ਕੀਤਾ ਹੋਵੇ। ਕਿਸਾਨ ਮਰ ਰਿਹਾ ਹੈ, ਕਿਸਾਨ ਕਰਜ਼ਾਈ ਹੋ ਰਿਹਾ ਹੈ, ਕਿਸੇ ਦੀ ਬਾਂਹ ਨਹੀਂ ਫੜੀ ਜਾ ਰਹੀ। ਹੈਲਥ ਸਹੂਲਤਾਂ ਦਾ ਸਹੂਲਤਾਂ ਕਰਦਾ ਸੀ, ਕਿੱਥੇ ਨੇ ਹੈਲਥ ਸਹੂਲਤਾਂ? ਕੀ ਇੱਕ ਤੁਸੀਂ ਇਹ ਦੇਖੋ ਜਿਹੜੀ ਇੱਥੇ ਉਹ ਬਣਾਈ ਹੈ, ਕੀ ਆਂਦੇ ਆ ਇਹਨੂੰ, ਕਲੀਨਿਕ ਜੀ, ਆਹ ਆਮ ਆਦਮੀ ਕਲੀਨਿਕ ਜਿਹੜੀ ਬਣਾਈ ਹੈ, ਅੱਜ ਇੱਕ ਇਨਸਾਨ ਨੂੰ ਘੱਟੋ ਘੱਟ 30,000 ਰੋਗ ਲੱਗਦਾ ਹੈ, 38,000 ਸਾਲਟ ਨੇ। ਇਹ ਕਹਿੰਦਾ ਪ੍ਰਾਈਵੇਟ ਜਿਹੜਾ ਲਿਖੂਗਾ ਮੈਂ ਇਹਨੂੰ ਉਹ ਕਰ ਦੂੰਗਾ। ਦੱਸੋ ਸਿਹਤ ਸਹੂਲਤਾਂ ਜ਼ਿਆਦਾ ਤੋਂ ਫੁੱਲ ਕਰ ਵੀ ਕਿਤੇ ਕਰਜ਼ਾ ਕਰਾਓ, ਤੁਹਾਨੂੰ ਪੇਮੈਂਟ ਦਿੰਦੇ ਹਾਂ ਅਸੀਂ, ਉਹਦਾ ਕਰਾਂਗੇ ਜਿਵੇਂ ਸਾਨੂੰ ਮਿਲ ਰਿਹਾ ECHS ਚੋਂ, ਠੀਕ ਹੈ ਨਾ?
ਟੈਸਟ ਤਾਂ ਮੈਨੂੰ ਲੱਗਦਾ 42 ਕੁ ਹੁੰਦੇ ਨੇ ਮਸੀਂ, ਹੈ ਨਾ?
ਹੈ
ਸਰਕਾਰੀ ਟੈਸਟ ਤਾਂ ਸਿਰਫ 42 ਕੁ ਕਰਦੇ ਨੇ।
ਸਰਕਾਰੀ ਟੈਸਟ ਚਾਹੇ 42 ਕਰਨ, ਅੱਜ ਇਹ ਪੱਕੀ ਹੈ 30,000 ਰੋਗ ਇੱਕ ਇਨਸਾਨ ਨੂੰ ਲੱਗਦੇ ਨੇ। ਇੱਕ ਡਾਕਟਰ ਦੀ ਮੈਂ ਰਿਪੋਰਟ ਪੜ੍ਹੀ ਹੈ ਜਿਹਦੇ ਵਿੱਚੋਂ 38,000 ਇਹ ਨੇ ਸਾਲਟ ਨੇ ਦਵਾਈਆਂ ਦੇ, ਇੱਥੇ ਨਹੀਂ ਆਣ ਪੰਜ ਇੱਕ ਪੈਰਾਸੀਟਾਮੋਲ ਦੀ ਗੋਲੀ ਫੜਾ ਕੇ ਬੰਦੇ ਨੂੰ ਅੱਗੇ ਕਰ ਦਿੰਦੇ ਨੇ। ਹੁਣ ਅਸਲ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ, ਇਹਨਾਂ ਨੂੰ ਪੁੱਛਣਾ ਪਊਗਾ ਕਿ ਤੁਹਾਡਾ ਵਿਜ਼ਨ ਕੀ ਹੈ, ਤੁਸੀਂ ਸਾਡੇ ਲਈ ਕਰ ਕੀ ਰਹੇ ਹੋ, ਦੇਸ਼ ਲਈ, ਸਮਾਜ ਲਈ, ਪੰਜਾਬ ਲਈ ਕੀ ਕਰ ਰਹੇ ਹੋ ਤੁਸੀਂ। ਇਹ ਸਾਡੇ ਮੁੱਦੇ ਨਹੀਂ ਹਣਗੇ ਕਿ ਤੁਹਾਡਾ ਆਪ ਦੇ ਵਿੱਚ ਫਲਾਣਾ ਟਿਕਾਣਾ ਉਹ ਵੇਚ ਗਿਆ, ਜੇ ਉਹ ਵੇਚ ਗਿਆ ਤੂੰ ਬੰਦ ਫੜ ਕੇ ਅੰਦਰ ਕਰ। ਅਗਰ ਮਜੀਠੀਏ ਨੇ ਕੋਈ ਗਲਤੀ ਕੀਤੀ ਹੈ ਜਾਂ ਕਿਸੇ ਨੇ ਵੀ ਕੀਤੀ ਹੈ, ਉਹਨੂੰ ਫੜ ਕੇ ਅੰਦਰ ਕਰੋ। ਹੁਣ ਤਾਂ ਸਟੇਟ ਦੇ ਵਿੱਚ ਰਾਜ ਤੁਹਾਡਾ ਹੈ, ਹੁਣ ਇਹ ਤਾਂ ਨਹੀਂ ਕਹਿ ਕੇ ਸਰੂਗਾ ਜੀ ਉਹਨਾਂ ਨੇ ਕਰਤਾ, ਕਰ ਦਿਓ ਅੰਦਰ ਉਹਨੂੰ।
ਜ਼ਿੰਮੇਵਾਰੀ।
ਹਟਾਉਂਦਾ ਕੌਣ ਹੈ? ਤਾਂ ਜ਼ਿੰਮੇਵਾਰੀ ਤਾਂ ਤੁਹਾਡੀ ਹੈ ਨਾ। ਇਹ ਨਸ਼ੇ ਪੁਰਾਣੇ ਲਾ ਗਏ, ਨਸ਼ੇ ਮਜੀਠੀਆ ਵੇਚ ਗਿਆ, ਫਿਰ ਤੁਸੀਂ ਅੱਜ ਤੱਕ ਮਜੀਠੀਆ ਦੀ ਕੀ ਕਰਦੇ ਹੋ? ਕਿੰਨੇ ਤੁਸੀਂ ਨੇ ਉਹ ਬੰਦੇ ਫੜੇ ਨੇ?
ਉਹ ਕਹਿੰਦੇ ਪੁੱਛ ਗਿੱਛ ਕਰ ਰਹੇ ਆ ਬੁਲਾ ਕੇ।
ਪੁੱਛ ਗਿੱਛ ਨਾਲ ਕੀ ਹੋਊਗਾ ਉਹਦਾ? ਆ ਕਈ ਵਾਰੀ ਪੁੱਛ ਲਿਆ, ਖੈਰੇ ਦਾ ਕੀ ਕਰ ਲਿਆ ਇਹਨਾਂ ਨੇ? ਕਿਸੇ ਇਹਦੇ ਚੀਜ਼ ਦੇ ਉੱਤੇ ਤਾਂ ਹੈ ਜਿਹਦੇ ਤੇ ਇਹਨੇ ਯੂ ਟਰਨ ਨਹੀਂ ਲਈ। ਪਹਿਲਾਂ ਪੰਚਾਇਤਾਂ ਦਾ ਕੀਤਾ ਇਹਨੇ, ਪੰਚਾਇਤਾਂ ਲੈ ਕੇ ਫਿਰ ਯੂ ਟਰਨ ਕਰ ਗਿਆ। ਜਦੋਂ ਉੱਪਰੋਂ ਉਹ ਆਇਆ, ਇੱਕ ਕੱਲ੍ਹ ਪਰਸੋਂ ਯੂ ਟਰਨ ਕਰਿਆ ਤਾਜ਼ਾ ਤਾਜ਼ਾ। ਕੋਈ ਹੈ ਇਹਦਾ ਸਟੇਟ ਦਾ? ਇਹ ਤਾਂ ਸਟੇਟ ਨੂੰ ਸਟੇਜ ਦੀ ਤਰ੍ਹਾਂ ਚਲਾਉਣ ਦੇ ਚੱਕਰ 'ਚ ਹੈ। ਹੁਣ ਜਿਹੜੇ ਬੰਦੇ ਸਮਝਦਾਰ ਨੇ ਉਹ ਇਹਨਾਂ ਚੀਜ਼ਾਂ ਨੂੰ ਸਮਝਦੇ ਨੇ। ਅਸੀਂ ਤਾਂ ਦੜਾ ਦੜ ਦੜਾ ਦੜ ਪਾਰਟੀ ਵੇਸ ਤੇ ਪਾ ਦਿਓ ਜੀ ਵੋਟ, ਚਲੋ ਜੀ ਲਾ ਦਿਓ ਤੱਕੜੀ ਤੇ ਮੋਹਰ, ਲਾ ਦਿਓ ਪੰਜੇ ਤੇ ਮੋਹਰ, ਲਾ ਦਿਓ ਝਾੜੂ ਤੇ ਮੋਹਰ। ਅਸੀਂ ਉਹਨਾਂ ਚੀਜ਼ਾਂ ਨੂੰ ਨਹੀਂ ਸੋਚ ਰਹੇ ਨਾ ਵੀ ਸਾਡੇ ਬੱਚਿਆਂ ਦਾ ਕੀ ਹੈ, ਕੱਲ੍ਹ ਨੂੰ ਸਾਡਾ ਭਵਿੱਖ ਕੀ ਹੈ। ਪਾਣੀ ਬਾਰੇ ਇਹਨੇ ਕੀ ਕਰਿਆ? ਨਹਿਰ ਦਾ 750 ਕਰੋੜ ਰੁਪਈਆ ਦਿੱਤਾ ਇਸ ਬੰਦੇ ਨੇ। ਜਿਹੜੀ ਨਹਿਰ ਨੂੰ ਪੱਕੀ ਕਰਨ, ਜਿਹੜੀ ਰਾਜਸਥਾਨ ਨੂੰ ਸਾਡਾ ਪਾਣੀ ਲੈ ਕੇ ਜਾ ਰਹੀ ਹੈ, ਉਹਨੂੰ 750 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ 'ਚੋਂ ਉਹਨੂੰ ਰਿਪੇਅਰ ਕਰਨ ਵਾਸਤੇ ਦਿੱਤਾ। ਇੱਕ ਤਾਂ ਸਾਡਾ ਖਜ਼ਾਨਾ ਲਟਾ ਰਿਹਾ ਹੈ। ਕੇਜਰੀਵਾਲ ਨੂੰ ਮੌੜ ਮੰਡੀ ਦੇ ਵਿੱਚ ਜਹਾਜ਼ ਲਿਆਉਣ ਵਾਲੇ ਦੇ ਵਾਲਾ ਜਿਹੜਾ ਜਹਾਜ਼ ਤੀ, ਉਹਦਾ 10 ਲੱਖ ਰੁਪਈਆ ਕਿਰਾਇਆ ਤੀ, ਲਗਜ਼ਰੀ ਜਹਾਜ਼ ਤੀ ਉਹ। ਉਹ ਕਹਿੰਦੇ ਅਸੀਂ ਆਮ ਆਦਮੀ ਹਾਂ। ਕਿੱਥੋਂ ਹੋ ਗਿਆ ਆਮ ਆਦਮੀ? ਜੇ ਇਸ ਬੰਦੇ ਨੇ ਪਾਣੀ ਦਾ ਘੁੱਟ ਵੀ ਭਰਨਾ ਹੈ, ਜਾ ਕੇ ਕੇਜਰੀਵਾਲ ਤੋਂ ਪੁੱਛ ਕੇ ਆਉਂਦਾ ਹੈ। ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਇਹਨੂੰ ਚੁਣਿਆ ਕਿ ਕੇਜਰੀਵਾਲ ਨੂੰ ਚੁਣਿਆ? ਜਦੋਂ ਤੱਕ ਇਹ ਬੰਦਾ ਸੈਂਟਰ ਦੀ ਚਮਚਾਗਿਰੀ ਨਹੀਂ ਛੱਡਦਾ, ਪੰਜਾਬ ਦਾ ਭਲਾ ਹੋ ਹੀ ਨਹੀਂ ਸਕਦਾ। ਰਾਘਵ ਚੱਡਾ ਅੱਜ ਛੁਪਿਆ ਬੈਠਾ ਉੱਥੇ, ਮੈਂ ਔਨ ਗਰਾਊਂਡ ਉਹਦੇ ਤੇ ਕਹਿ ਰਿਹਾ। ਰਾਘਵ ਚੱਡੇ ਨੇ ਜਿਹੜਾ ਉੱਥੇ ਘਪਲਾ ਕੀਤਾ ਹੈ, ਪਹਿਲਾਂ ਤਾਂ ਪੰਜਾਬ ਨੂੰ ਉਹਨੇ 52 ਨੰਬਰ ਕੋਠੀ ਦੇ ਵਿੱਚ ਸਾਰੀ ਸਰਕਾਰ ਇੱਥੇ ਚਲਾਈ, ਠੀਕ ਹੈ। ਹੁਣ ਉਹ ਬੰਦਾ ਜਾ ਕੇ ਬਹਿ ਗਿਆ, ਅੱਖਾਂ ਦਾ ਆਪਰੇਸ਼ਨ ਇੱਥੇ ਨਹੀਂ ਸੀ ਹੁੰਦਾ। ਇਦੋਂ ਦਾ ਵੱਡੇ ਇੱਥੇ ਡਾਕਟਰ ਨੇ, ਇੱਦੋਂ ਸਪੈਸ਼ਲਿਸਟ ਤੋਂ ਸਪੈਸ਼ਲਿਸਟ ਚੜ੍ਹੇ ਪਏ ਨੇ। ਨਾਲੇ ਅੱਖਾਂ ਦਾ ਆਪਰੇਸ਼ਨ ਸਵੇਰੇ ਕਰਾਓ, ਸ਼ਾਮ ਨੂੰ ਆ ਜਾਓ। ਉੱਥੇ ਲੁਕਿਆ ਬੈਠਾ ਉਹ। ਜਿੱਦਣ ਵਾਅਦੇ ਨਾਲ ਕਹਿਣਾ ਮੈਂ, ਜਿੱਦਾਂ ਉਹ ਏਅਰਪੋਰਟ 'ਤੇ ਉੱਤਰ, ਉੱਦਾਂ ਹੀ ਉਹ ਅਰੈਸਟ ਹੋਊਗਾ ਈਡੀ ਨੂੰ। ਈਡੀ ਕਰਨਾ ਚਾਹੀਦਾ ਹੈ।
ਉਹ ਕਹਿੰਦੇ ਮੰਤਰੀ ਕਹਿ ਚੁੱਕੇ ਨੇ ਵੀ ਕਰਨਗੇ ਸਾਨੂੰ ਸਿਆਸੀ ਤੌਰ ਤੇ, ਉਹ ਕਹਿੰਦੇ ਸਿਆਸੀ ਤੌਰ ਤੇ ਕਰਨਗੇ।
ਕਹਿਣ ਨਾਲ ਕੀ ਹੁੰਦਾ? ਕਹਿਣ ਨਾਲ ਇੱਕ ਚੀਜ਼ ਹੈ ਭਾਜੀ, ਤੁਸੀਂ ਇੱਕ ਚੀਜ਼ ਮੰਨੋ। ਹੁਣ ਇਹ ਕਹਿੰਦੇ ਨੇ ਵੀ ਸਾਡੇ ਨਾਲ ਵੈਂਡੇਟਾ ਹੋ ਰਿਹਾ ਹੈ। ਕੀ ਇਹਨਾਂ ਨਾਲ ਹੋ ਰਿਹਾ ਹੈ? ਇਹ ਕੀ ਕਰ ਰਹੇ ਨੇ ਪੰਜਾਬ 'ਚ? ਇਹ ਵੀ ਤਾਂ ਉਹੀ ਇਹ ਵਿਜੀਲੈਂਸ ਨਾਲ ਇਹ ਕਰ ਰਹੇ ਨੇ ਜਿਹੜਾ ਉੱਥੇ ਈਡੀ ਦਾ ਹੈ।
ਵਿਜੀਲੈਂਸ ਵਾਲੀ।
ਹੁਣ ਇਹਨਾਂ ਨੂੰ ਇੱਕ ਇੱਕ ਸਾਲ ਹੋ ਗਿਆ ਕਿ ਕੋਰਟ ਵੀ ਉਹ ਹੋ ਗਿਆ, ਸੰਜੇ ਸਿੰਘ ਦੀ ਜ਼ਮਾਨਤ ਹੋ ਗਈ, ਫਿਰ ਤਾਂ ਕੋਰਟ ਠੀਕ ਹੈ। ਜਦੋਂ ਇਹਨਾਂ ਦੀ ਜ਼ਮਾਨਤ ਨਹੀਂ ਹੋ ਰਹੀ, ਇਹਨਾਂ ਦੇ ਉੱਤੇ ਉਹ ਆ ਰਿਹਾ, ਫਿਰ ਉਹ ਕੋਰਟ ਸਾਡੇ ਨਾਲ ਤਾਂ ਜੀ ਭਾਰਤੀ ਜਨਤਾ ਪਾਰਟੀ ਕੋਰਟ ਥੋੜ੍ਹੀ ਹੈ। ਮੈਂ ਨਹੀਂ ਕਹਿੰਦਾ ਭਾਰਤੀ ਜਨਤਾ ਪਾਰਟੀ ਚੰਗੀ ਆ, ਭਾਰਤੀ ਜਨਤਾ ਪਾਰਟੀ ਕੋਰਟ ਨਹੀਂ ਹੈ। ਜੇ ਕੋਈ ਉਹਦੇ ਵਿੱਚ ਨੁਕਸ ਹੈ, ਹੁਣ ਤੁਹਾਨੂੰ ਨਾ ਫੜ ਕੇ ਅੰਦਰ ਕਰਤਾ ਈਡੀ ਨੇ।
ਸਹੀ ਹੈ।
ਹੁਣ ਉਹੀ ਜਿਹੜੀ ਪਾਲਿਸੀ ਉੱਥੇ ਚੱਲੀ ਤੇ ਉਹੀ Punjab 'ਚ, Punjab ਦੇ ਵਿੱਚ ਉਹੀ ਪਾਲਿਸੀ ਚੱਲੀ ਹੈ, ਸ਼ਰਾਬ ਦੀ ਲਿਕੁਇਡ ਪਾਲਿਸੀ ਉਹੀ ਲਾਗੂ ਹੋਈ ਹੈ। ਆਉਣ ਵਾਲਾ ਕੰਮ ਆਊ, 100% ਆਊ। ਬਸ ਇੱਥੇ ਇਹ ਕਹਿਤਾ ਜੀ। ਹੁਣ ਕੀ ਹੈ, ਵੋਟਾਂ ਨੇ 9 ਉਹਨੂੰ ਬੰਦੇ ਨੂੰ ਸੰਮਣ ਦਿੱਤੇ ਕੇਜਰੀਵਾਲ ਸਾਹਿਬ ਨੂੰ। ਜਦੋਂ ਕੇਜਰੀਵਾਲ ਸਾਹਿਬ ਨੂੰ 9 ਸੰਮਣ ਦਿੱਤੇ, ਉਦੋਂ ਪੇਸ਼ ਕਿਉਂ ਨਹੀਂ ਹੋਇਆ ਉਹ? ਉਹਨੂੰ ਉਦੋਂ ਪੇਸ਼ ਹੋਣਾ ਚਾਹੀਦਾ ਸੀ। ਹੁਣ ਉਹ ਵੀ ਖੁਦ ਇਹ ਚਾਹੁੰਦਾ ਸੀ ਵੀ ਆਵੇ। ਹੁਣ ਤੁਸੀਂ ਦੇਖੋ, ਅੰਦਰ ਬੈਠਾ ਕਹਿੰਦਾ ਮੈਂ ਉਹ ਚਲੋ ਸੰਵਿਧਾਨ ਦੇ ਵਿੱਚ ਉਹ ਚੀਜ਼ ਵੱਖਰੀ ਹੈ, ਸੰਵਿਧਾਨ ਦੇ ਵਿੱਚ ਲਿਖਿਆ ਕਿਵੇਂ ਚਲਾਊਗਾ। ਹੁਣ ਉਹ ਸੀਬੂ ਸੋਰੇਨ ਦੀ ਅਸਤੀਫਾ ਦੇ ਕੇ ਆਇਆ, ਲਾਲੂ ਪ੍ਰਸਾਦ ਨੇ ਅਸਤੀਫਾ ਦੇ ਕੇ ਆਪਣੀ ਵਾਈਫ ਨੂੰ ਬਣਾਇਆ, ਰਾਬੜੀ ਦੇਵੀ ਨੂੰ। ਇਹ ਕਹਿੰਦਾ ਮੈਂ ਅੰਦਰੋਂ ਚਲਾਊਂ। ਅੰਦਰ ਪਰਮਿਸ਼ਨ ਸੰਵਿਧਾਨ ਦੇ ਵਿੱਚ, ਐਕਚੁਅਲੀ ਸੰਵਿਧਾਨ ਦੇ ਵਿੱਚ ਇਹ ਚੀਜ਼ ਕਿਤੇ ਮੈਂਸ਼ਨ ਨਹੀਂ।
ਪਰਮਿਸ਼ਨ ਹੈ ਨਹੀਂ ਹੈ ਨਾ ਸੰਵਿਧਾਨ।
ਉਸ ਟਾਈਮ ਕਿਹੜਾ ਬਾਬਾ ਭੀਮ ਰਾਓ ਅੰਬੇਦਕਰ ਜੀ ਨੂੰ ਇਹ ਪਤਾ ਹੋਊਗਾ ਕਿ ਐਡੇ ਐਡੇ ਠੱਗ ਮੁੱਖ ਮੰਤਰੀ ਬਣਨਗੇ ਦੇਸ਼ ਦੇ? ਉਹਨਾਂ ਨੂੰ ਇਹ ਪਤਾ ਨਹੀਂ ਸੀ। ਨਹੀਂ ਉਹ ਸੰਵਿਧਾਨ 'ਚ ਲਿਖ ਜਾਂਦੇ ਵੀ ਇਹਨਾਂ ਠੱਗਾਂ ਨੂੰ ਕੁਛ ਨਹੀਂ, ਉਹ ਜਿੱਦੇ ਅਰੈਸਟ ਹੋ ਗਈ ਉਦਾਂ ਹੀ ਇਹਨਾਂ ਨੂੰ ਫੜ ਕੇ ਅੰਦਰ ਕਰੋ। ਹੁਣ ਕਹਿੰਦਾ ਅੰਦਰੋਂ ਚਲਾਊਂਗਾ, ਉਹ ਅੰਦਰ ਮੀਟਿੰਗ ਕਿਵੇਂ ਲਊ? ਜੇ ਸੈਕਟਰੀ ਪੱਧਰ ਦੀ ਜਾਂ ਮੁਲਾਜ਼ਮਾਂ ਦੀ ਕਿਸੇ ਦੀ ਮੀਟਿੰਗ, ਉਹਨਾਂ ਨੂੰ ਤਿਹਾੜ ਜੇਲ੍ਹ 'ਚ ਵੜਨ ਦੇ ਦੇਣਗੇ? ਹੁਣ ਅੱਜ ਅੰਬ ਖਾਣ ਲੱਗਿਆ ਉੱਥੇ। ਅੱਜ ਦੀ ਨਿਊਜ਼ ਆਇਆ ਕਿ ਉੱਥੇ ਅੰਬ ਖਾ ਰਿਹਾ ਹੈ ਵੀ ਮੈਨੂੰ ਸ਼ੂਗਰ ਵੱਧ ਜੇ, ਮੈਂ ਜਾਵਾਂ ਬਾਹਰ। ਇਹ ਹੁਣ ਦੁਨੀਆ ਜਾਣਦੀ ਹੈ ਨਾ ਚੀਜ਼ਾਂ ਨੂੰ। ਲੋਕ ਤਾਂ ਜਾਗਰੂਕ ਨੇ, ਜਿਹੜੇ ਜਾਗਰੂਕ ਨੇ ਉਹ ਜਾਗਰੂਕ ਨੇ, ਜਿਹੜੇ ਸੋ ਰਹੇ ਨੇ। ਹੁਣ ਸਭ ਤੋਂ ਵੱਡੀ ਚੀਜ਼ ਹੈ ਬੋਤਲ। ਹੁਣ ਅਸੀਂ ਬੋਤਲ ਤੇ ਵੀ ਵੋਟ ਪਾਵਾਂਗੇ, ਠੀਕ ਹੈ, ਅਸੀਂ ਰਿਸ਼ਵਤ ਲੈ ਕੇ ਵੀ ਵੋਟ ਪਾਵਾਂਗੇ, 500 ਰੁਪਈਆ, 4000। ਐਂ ਕਹਿਣ ਸੋਚਣ ਲੱਗੇ ਲੋਕ, ਇਹਨਾਂ ਨੇ ਤਾਂ ਇਹੀ ਕੁਛ ਕਰਨਾ, ਲੈ ਲਓ। ਇਹ ਵੀ ਇੱਕ ਵੱਡਾ ਫੈਕਟ ਹੋ ਰਿਹਾ ਹੈ। ਜੇ ਕੋਈ ਰਿਸ਼ਵਤ ਦਿੰਦਾ ਜਾਂ ਦਾਰੂ ਦਿੰਦਾ, ਲੈ ਲਓ ਯਾਰ, ਇਹ ਤਾਂ ਇਹਨਾਂ ਨੇ ਕਿਹੜਾ ਆਪਾਂ ਨੂੰ ਫੇਰ ਮੁੜ ਕੇ ਪੁੱਛਣਾ। ਉਹਨਾਂ ਦੀ ਵੀ ਗੱਲ ਜਾਇਜ਼ ਹੈ। ਹੁਣ ਹਰ ਸਟੇਟ ਦੇ ਨਾਲ ਹਰ ਇੱਕ ਚੀਜ਼ ਹੈ ਜਿਹੜਾ ਫਰੀ ਵੇਜਸ ਦੇ ਕੇ ਜਿਹੜਾ ਕੰਮ ਹੈ ਨਾ, ਇਹ ਭੀਖ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਜਿਹੜੀ ਭੀਖ ਦੇ ਨਾਲ ਇਹ ਲੋਕਾਂ ਨੂੰ ਖਰੀਦ ਰਹੇ ਨੇ, ਇਹ ਕੋਈ ਚੰਗਾ ਸੰਕੇਤ ਨਹੀਂ ਹੈ ਦੇਸ਼ ਵਾਸਤੇ, ਨਾ ਦੇਸ਼ ਵਾਸਤੇ ਹੈ।
ਹਾਲਾਤ ਗੰਭੀਰ ਹੋ ਸਕਦੇ ਨੇ ਆਉਣ ਵਾਲੇ।
ਖਜ਼ਾਨੇ ਤੇ ਰੋਜ਼ ਦੇ ਰੋਜ਼ ਖਜ਼ਾਨਾ ਚਲੋ ਉਹਨਾਂ ਦਾ ਕਹੀ ਜਾਂਦੇ ਨੇ, ਹੁਣ ਤੁਸੀਂ ਤਾਂ ਕੁਛ ਕਰੋ। ਕਹਿੰਦਾ ਸੀ 20 ਕਰੋੜ ਰੁਪਈਆ ਆਊਗਾ ਰੇਤੇ ਚੋਂ, 20 ਕਰੋੜ ਰੁਪਈਆ ਰੇਤੇ ਚੋਂ ਕਮਾਊਂਗਾ, ਸਾਰੀ 350 ਕਰੋੜ ਦੇ ਕਰੀਬ ਆਇਆ। ਠੀਕ ਹੈ, ਆ ਜਿਹੜਾ ਰੇਤ ਦਾ ਉਹ ਕਰਦਾ ਸੀਗਾ, 5 ਰੁਪਈਏ ਮਿਲੂਗੀ। ਕਿਹਨੂੰ ਮਿਲਦਾ 5 ਰੁਪਈਆ? ਬੈਠੇ ਨੇ ਬੰਦੇ ਜਿਹੜੇ ਖਰੀਦ ਕੇ ਲਏ ਨੇ, ਕਿੱਥੋਂ ਮਿਲਦਾ? ਉਹੀ 4000 ਨੂੰ ਵਿਕ ਰਿਹਾ ਰੇਤਾ, ਇੱਥੋਂ ਲੈ ਜਾਓ ਜੀ, ਇੱਥੋਂ ਲੈ ਜਾਓ। ਇਹ ਤਾਂ ਮਤਲਬ ਇੱਕ ਗੱਲਾਂ ਨੇ ਵੀਰ ਜੀ, ਸਾਰਾ ਕੁਛ ਇਹਨਾਂ ਦਾ ਕੁਛ ਨਹੀਂ ਹੈ ਇਹਨਾਂ ਕੋਲ। ਇਹ ਸਿਰਫ ਆਪਣਾ ਦੇਖ ਰਹੇ ਨੇ, ਆਪਣਾ ਕੋੜਮਾ ਕੁੜਮਾ ਪਾਲ ਰਹੇ ਨੇ। ਬਾਕੀ ਇਹਨਾਂ ਨੂੰ ਨਾ ਸਾਡੇ ਮੁੱਦਿਆਂ ਤੇ ਹੀ ਮਤਲਬ ਹੈ। Punjab ਜਾਵੇ ਢੱਠੇ ਖੂਹ ਦੇ ਵਿੱਚ, ਸਾਡਾ ਆਪਣਾ ਵਿਕਾਸ ਹੈ ਜਿਹੜਾ ਉਹ ਹੁੰਦਾ ਰਹੇ। ਆਪਣਾ ਵਿਕਾਸ ਕਰ ਰਹੇ ਨੇ, ਨਾ ਕਿ ਸਟੇਟ ਦਾ ਵਿਕਾਸ ਕਰ ਰਹੇ।
ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ।
Thank you, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ।
ਬਾਬਾ ਜੀ, ਕੀ ਨਾਮ ਹੈ ਜੀ?
ਸ਼ੇਰ ਸਿੰਘ ਜੀ।
ਕਿਹੜੀ ਪਾਰਟੀ ਪਸੰਦ ਲੱਗੀ?
ਨਹੀਂ, ਪਾਰਟੀਆਂ ਤਾਂ ਦੇਖੋ ਆਪਾਂ ਨੂੰ ਕੋਈ ਪਸੰਦ ਨਹੀਂ, ਆਪਾਂ ਨੂੰ ਤਾਂ ਕੰਮ ਤੇ ਮਤਲਬ ਹੈ, ਜੋ ਆਪਣਾ ਵਧੀਆ ਕੰਮ ਕਰੂਗਾ।
ਮਤਲਬ ਹੁਣ ਤੱਕ ਕਿੰਨੇ ਕਰਿਆ ਠੀਕ ਫਿਰ?
ਤੇ ਹੁਣ ਤੱਕ ਪਿਛਲੀਆਂ ਸਰਕਾਰਾਂ ਠੀਕ ਤੀਆਂ, ਇਹਨਾਂ ਨੇ ਤਾਂ ਜਮੀ ਭੱਠਾ ਡੋਬਤਾ।
ਪਿਛਲੀਆਂ ਚੋਂ ਕਿਹੜਾ?
ਤੇ ਪਿਛਲੇ ਦੋਏ ਠੀਕ ਤੀਆਂ, ਤੇ ਜੋ ਅਕਾਲੀ ਹਣਗੇ ਤੇ ਉਹਨਾਂ ਨੇ ਵਧੀਆ ਕੰਮ ਕਰਿਆ, ਤੇ congress ਹੈਗੀ ਤੇ ਉਹਨਾਂ ਨੇ ਵਧੀਆ ਕੰਮ ਕਰਿਆ।
ਉਹਨਾਂ ਦੇ ਕਿਹੜੇ ਕੰਮ ਠੀਕ ਲੱਗੇ ਨੇ ਤੁਹਾਨੂੰ ਵੀ ਇੱਥੇ ਹੋਇਆ ਜ਼ਮੀਨੀ ਪੱਧਰ ਤੇ?
ਜੋ ਠੀਕ ਲੱਗੇ ਨੇ ਤੇ ਇਹ ਕੈਪਟਨ ਨੇ ਜੋ ਇਹਦਾ ਆਪਣੇ ਜ਼ਿਮੀਂਦਾਰਾਂ ਦਾ ਕੋਈ ਕਰਜ਼ਾ ਮਾਫ ਕਰਿਆ, ਚਲੋ ਕਿਸੇ ਦਾ ਰਹਿ ਗਿਆ, ਕਿਸੇ ਨੂੰ ਮਤਲਬ ਨਹੀਂ ਹੋਇਆ ਤੇ ਉਹ ਤਾਂ ਜੁਦਾ ਗੱਲ ਹੈ। ਬਾਕੀ ਜਿੰਨਾ ਉਹਨੇ ਭਲਾ ਕਰਿਆ ਜ਼ਿਮੀਂਦਾਰਾਂ ਦਾ, ਕੋਈ ਕਰਜ਼ਾ ਸੁਸਾਇਟੀ ਸੁਟੀ ਵਾਲਾ ਮਾਫ ਕਰਿਆ ਤੇ ਦੂਸਰੀਆਂ ਬੈਂਕਾਂ ਦਾ ਵੀ ਮਾਫ ਹੋਇਆ, ਤੇ ਇਹਦਾ ਫਿਰ ਇਦੋਂ ਵੱਡਾ ਕੀ ਭਲਾ ਹੋ ਸਕਦਾ?
ਇਸ ਵਾਰ ਤੁਹਾਨੂੰ ਕੀ ਲੱਗਦਾ ਫਿਰ ਤੁਹਾਡਾ ਐਮਪੀ ਕਿਹੜਾ ਹੋਣਾ ਚਾਹੀਦਾ, ਕਿਹੜੀ ਪਾਰਟੀ ਦਾ?
ਦੇਖੋ, ਉਹ ਤਾਂ ਟਾਈਮ ਦੇਖੇਗਾ, ਜਿਹੜਾ ਆਵਾਂਗੇ ਉਹਨਾਂ ਦੇ ਮੂੰਹ ਤੇ ਗੱਲਬਾਤ ਕਰਾਂਗੇ ਕੋਈ ਹੈ ਜੀ, ਝਾੜਾਂਗੇ ਤਾਂ ਸਹੀ ਉਹਨਾਂ ਨੂੰ।
ਨਹੀਂ, ਪੰਜਾਂ ਚੋਂ ਕਿਹੜਾ ਲੈ ਜਾਊਗਾ ਫਿਰ ਸੀਟ ਤੁਹਾਡੀ ਇੱਧਰੋਂ?
ਤੇ ਉਹ ਤਾਂ ਟਾਈਮ ਦੇਖੇਗਾ ਵੀ ਜਿਹੜਾ ਉਹਦੇ ਨਾਲ ਕੋਈ ਵਾਅਦਾ ਆਪਾਂ ਕਰਾਂਗੇ। ਜੇ ਵਾਅਦੇ ਤਾਂ ਉਤਰਦੇ ਤਾਂ ਹਨ ਨਹੀਂ ਨਾ, ਇਹ ਵਾਅਦੇ ਤਾਂ ਉਤਰਦੇ ਨਹੀਂ ਹਨ। ਜੇ ਉਤਰਨ ਤੇ ਫਿਰ ਤੇ ਗਾਹਾਂ ਵਿਕਾਸ ਤਾਂ ਹੋਵੇ ਨਾ ਮਾੜਾ ਮੋਟਾ ਕੋਈ, ਉਹ ਵਿਕਾਸ ਤਾਂ ਹੀ ਤਾਂ ਭੱਠਾ ਡੁੱਬ ਰਿਹਾ। ਤੇ ਇਹ ਕਹਿੰਦਾ ਸੀ ਭਗਵੰਤ ਮਾਨ ਵੀ ਐਂ ਕਰ ਦਾਂਗੇ, ਜੇ ਕਰ ਦਾਂਗੇ, ਮੇਰਾ ਫੋਨ ਨੰਬਰ ਦੇਤਾ ਉਹਨਾਂ ਨੇ ਵੀ ਕੋਈ ਰਿਸ਼ਵਤ ਲੈਂਦਾ। ਦੇਖੋ, ਰਿਸ਼ਵਤ ਹੁਣ ਕੋਈ ਇਹਦੇ ਵਿੱਚ ਉਹ ਆਈ ਮਾਫੀ ਆਈ ਰਿਸ਼ਵਤ ਦੇ ਵਿੱਚ? ਸਮਾਂ ਤੇ ਉਦੋਂ ਵੱਧ ਰਹੀ ਹੈ, ਪੁਲਿਸ ਵਾਲੇ ਉਦੋਂ ਗਲ ਗੜਪੇ ਖਾ ਰਹੇ ਨੇ ਹੋਰ।
ਨਹੀਂ, ਤੁਸੀਂ ਜਾਂਦੇ ਹੋ ਸਰਕਾਰੀ ਦਫ਼ਤਰਾਂ 'ਚ ਲੈਂਦੇ ਨੇ ਹੁਣ ਵੀ?
ਮੈਂ ਕਿਹਾ ਬਿਲਕੁਲ ਲੈ ਰਹੇ ਨੇ ਜੀ, ਹਾਂਜੀ।
ਫਿਰ ਸ਼ਿਕਾਇਤ ਵਗੈਰਾ ਕਰਦੇ ਹੋ ਜਿਹੜਾ ਨੰਬਰ ਦਿੱਤਾ ਹੋਇਆ?
ਨਹੀਂ, ਸ਼ਿਕਾਇਤ ਵਗੈਰਾ ਉਹ ਫੋਨ ਹੀ ਨਹੀਂ ਚੱਕਦੇ, ਜੋ ਫੋਨ ਦਿੱਤਾ ਫੋਨ ਹੀ ਨਹੀਂ ਚੱਕਦੇ।
ਅੱਛਾ, WhatsApp ਤੇ ਮੈਸੇਜ ਕਰ ਦਿਆ ਕਰੋ ਫਿਰ।
ਮੈਂ ਕਿਹਾ ਜੋ ਮਰਜ਼ੀ ਕਰੀ ਜਾ।
ਅੱਛਾ, ਠੀਕ ਹੈ,
ਹਾਂਜੀ ਹਾਂ, ਜੋ ਫੋਨ ਚੱਕਣ ਫੋਨ ਹੀ ਨਹੀਂ ਚੱਕ ਰਹੇ ਹੈ ਜੀ। ਫਿਰ ਹੁਣ ਇਹਦਾ ਮਸਲਾ ਕੀ ਹੱਲ ਹੋ ਸਕਦਾ ਜਦੋਂ ਫੋਨ ਤਾਂ ਚੱਕਦੇ ਨਹੀਂ ਹਨ? ਉਹ ਕਹਿੰਦੇ ਵੀ ਉਸ ਟਾਈਮ ਸਾਨੂੰ ਜੋ ਰਿਸ਼ਵਤ ਲੈਂਦਾ ਉਹਦੇ ਨਾਲ ਗੱਲਬਾਤ ਕਰਾਓ।
ਠੀਕ ਹੈ ਜੀ, ਧੰਨਵਾਦ ਜੀ।
ਹੈ ਜੀ।
ਹੋਰ ਵੀ ਬਜ਼ੁਰਗ ਬੈਠੇ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ?
ਹਾਂ ਜੀ, ਜਰਨੈਲ ਸਿੰਘ ਹੈ ਜੀ। ਮੈਨੂੰ ਨਹੀਂ ਗੱਲਬਾਤ ਕਰਨੀ ਆਉਂਦੀ ਹੈ।
ਪਾਰਟੀ ਦੱਸ ਦਿਓ ਕਿਹੜੀ ਪਸੰਦ ਹੈ ਪਾਰਟੀ?
ਹਾਂ ਜੀ, ਪਾਰਟੀ ਤਾਂ ਅਕਾਲੀ ਹੈ ਜੀ।
akalidal, ਠੀਕ ਹੈ।
ਹਾਂ ਜੀ,
ਕਿਸ ਵੇਲੇ ਦੀ, parkashsinghbadal ਵਾਲੀ ਕਿ Sukhbirbadal ਵਾਲੀ?
ਬਾਦਲ ਵਾਲੀ ਹੈ ਜੀ।
ਅੱਛਾ, ਪ੍ਰਕਾਸ਼ ਬਾਦਲ ਵਾਲੀ।
ਹਾਂ ਹਾਂ ਜੀ,
ਉਦੋਂ ਕੰਮ ਵਧੀਆ ਕਰੇ ਨੇ ਉਹਨਾਂ ਨੇ ਫਿਰ?
ਵਧੀਆ ਕਰੇ ਨੇ ਜੀ।
ਅੱਛਾ, ਕਿਹੜਾ ਵਧੀਆ ਲੱਗਿਆ ਕੰਮ?
ਹਾਂ ਜੀ,
ਕਿਸਾਨਾਂ ਲਈ ਕਰਿਆ ਉਹਨਾਂ ਨੇ ਕੁਛ?
ਹਾਂ, ਕਿਸਾਨਾਂ ਨੇ ਕਰਿਆ ਜੀ, ਬਾਦਲ ਨੇ ਬਹੁਤ ਕੁਛ ਕਰਤਾ ਜੀ।
ਅੱਛਾ,
ਹਾਂ ਜੀ, ਮੋਟਰਾਂ ਫ੍ਰੀ ਕਰਾਤੀਆਂ ਜੀ, ਮੋਟਰਾਂ ਲਵਾਈਆਂ ਵੀ ਨੇ ਜੀ, ਵਿੱਚ ਕੁਛ ਰਹਿੰਦੀਆਂ ਨਹੀਂ ਮਿਲੀ ਜੀ।
ਸੁਖਬੀਰ ਨੇ ਕੁਛ ਕਰਿਆ ਅੱਗੋਂ?
ਉਹਨੇ ਨਹੀਂ ਕਰਿਆ ਜੀ ਕੁਛ।
ਅੱਛਾ, ਫਿਰ ਉਹ ਤੋਂ ਨਾਰਾਜ਼ ਹੋ?
ਨਾ ਜੀ। ਹਾਂ, ਉਹ ਤੋਂ ਨਾਰਾਜ਼ ਹਾਂ ਜੀ।
ਠੀਕ ਹੈ।
ਹਾਂ ਜੀ,
ਫਿਰ akalidal ਹੁਣ ਕਿੰਨੀਆਂ ਕੁ ਸੀਟਾਂ ਲੈ ਜੂ ਪੰਜਾਬ ਚੋਂ 13 ਚੋਂ?
ਕੋਈ ਪਤਾ ਨਹੀਂ, ਕਿਸਮਤ ਹੈ ਜੀ।
ਠੀਕ ਹੈ, ਧੰਨਵਾਦ।
ਹਾਂ ਜੀ, ਹਾਂ ਜੀ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਪ੍ਰਤੀਕਿਰਿਆ ਜਾਂ ਆਪਣੀ ਆਪਣੀ ਰਾਏ ਰੱਖੀ ਹੈ ਵੱਖ-ਵੱਖ ਪਾਰਟੀਆਂ ਨੂੰ ਲੈ ਕੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.